ਤਗੜਾ ਸੀ।
ਹੂੰ।
ਉੱਥੇ ਬਾਈ ਹਰਜੀਤ ਨੂੰ ਜੱਫਾ ਨਹੀਂ ਪਿਆ ਕੋਈ ਵੀ, ਐਵੇਂ ਕਹਿੰਦੇ ਆ।
ਹੂੰ।
ਤੇ ਉਹ ਰੁਕਿਆ ਵੀ ਨਹੀਂ, ਧੰਨਾ ਵੀ ਨਹੀਂ ਰੁਕਿਆ ਉਧਰੋਂ।
ਅੱਛਾ, ਦੋਨੇ ਪਾਸੇ ਅੱਧੇ ਤੇ ਜਿੱਤ ਗਏ ਉਹ।
ਬਾਕੀ ਰੇਡ ਪਹਿਲੀ ਹੁੰਦੀ ਹੁੰਦੀ ਸੀ, ਅੱਧੇ ਤੇ ਉਹ ਜਿੱਤ ਗਏ ਸੀ।
ਠੀਕ ਆ।
ਮੈਚ ਤਾਂ ਕੋਈ ਨਾ ਉੱਥੇ ਜੱਫਾ ਨਾ ਸਾਡੇ ਲੱਗਿਆ ਪਿੰਡ ਵਾਲਿਆਂ ਤੋਂ, ਤੇ ਹਰਜੀਤ ਵੀ ਨੀ ਰੁਕਿਆ ਉਧਰੋਂ।
ਹੂੰ। ਔਰ ਰੇਡਰ ਉਹ ਵੀ ਤਕੜਾ ਸੀ ਨਾ ਦੂਜਾ।
ਡੰਡ ਲਾਉਂਦੇ ਸੀ ਰੇਡਰ ਅਸੀਂ, ਲੱਤਾਂ ਫੜ ਕੇ ਡੰਡ ਲਾਉਂਦੇ ਸੀ ਛਾਤੀ ਤੇ, ਤੇ ਉਹ ਲੱਤਾਂ ਵੀ ਜਾਣੀ ਕਿ ਮੈਂ ਨਾ ਮੁਸ਼ਕਲ ਹੀ ਫੜੀਆਂ ਜਾਂਦੀਆਂ ਸੀ, ਜਦੋਂ ਫੜੀਆਂ ਜਾਂਦੀਆਂ ਸੀ।
ਹਾਂ। ਠੀਕ ਆ। ਵਜਨ ਬਹੁਤ ਸੀ।
ਪਹਿਲਾਂ ਪਜਾਮਾ ਫੜਨਾ ਪੈਂਦਾ ਸੀ ਆਪਦਾ, ਫੇਰ ਐ ਫੜਦਾ ਵੀ ਛੁੱਟ ਨਾ ਜਾਵੇ ਕਿਤੇ, ਤੇ ਪ੍ਰੈਕਟਿਸ ਪ੍ਰੂਟਸ ਕਰਾਉਂਦੇ ਸੀ ਬਾਈ, ਡੰਡ ਹਾਂ ਲੱਤਾਂ ਫੜ ਲੈਣੀਆਂ ਬਾਈ।
ਹੂੰ। ਅੱਛਾ, ਉਹਨੇ ਬਾਈ ਨੇ ਡੰਡ ਲਾਉਣੇ, ਤੁਸੀਂ ਲੱਤਾਂ ਫੜ ਲੈਣੀਆਂ। ਠੀਕ ਆ।
ਤੇ ਜਦੋਂ ਹਰਜੀਤ ਖੇਡਿਆ ਇੱਥੇ, ਉਦੋਂ ਮੈਚ ਪਏ ਇਹਨਾਂ ਨੇ ਜੇ ਸੰਧ ਵਾਲਾ ਨਾ, ਜਦੋਂ ਖਣੀ ਸੈਮੀ ਫਾਈਨਲ ਮੈਚ ਸੀ ਨਹੀਂ ਪਿਆ, ਉਹ ਇੱਥੇ ਹੀ ਸੀ ਉਹਨਾਂ ਦਾ ਖਣੀ ਮੈਚ, ਉਦੋਂ ਮੈਚ ਬੜਾ ਆ ਰਿਹਾ, ਜਦੋਂ ਹਰਜੀਤ ਨੂੰ ਜੱਫਾ ਪੈ ਗਿਆ ਸੀ ਉੱਥੇ, ਇਹਨੇ ਗੁਲਜ਼ਾਰ ਸਿੱਧੂ ਵਾਲੇ ਨੇ ਪਾਇਆ ਵੀ।
ਠੀਕ ਆ। ਠੀਕ ਆ। ਅੱਛਾ। ਅੱਛਾ। ਹਾਂ, ਉਹਨਾਂ ਨੇ ਮੈਂ ਸੁਣੀ ਗੱਲ ਉਹ ਵੀ।
ਮੋਗੇ ਗਿਆ।
ਮੈਂ ਪਿੰਡ ਬਾਹਰੋਂ ਲਾ ਲੈਂਦੇ ਮੈਚ, ਜਗੀਰ ਫੋਨ ਲਾ ਲੈਂਦੇ ਵੀ ਆਪਾਂ ਮੈਚ ਲਾਉਣਾ ਬਾਈ ਇੱਥੇ ਨੇੜੇ ਤੇ, ਬਾਈ ਨੂੰ ਕਹਿ ਜਾਂਦੇ ਸੀ ਕਈ ਵਾਰੀ ਬਾਈ ਆਪਾਂ ਮੈਚ ਲਾਉਣ ਜਾਣਾ ਇੱਥੇ ਜਾਣਾ, ਜਿਵੇਂ ਨੇੜੇ ਨੇ ਮੈਚ ਲਾਉਣਾ, ਪਿੰਡ ਵਾਲੇ ਘਰੇ ਕਹਿ ਜਾਂਦੇ ਵੀ ਤੁਸੀਂ ਮੈਚ ਲਾਉਣ ਆਇਓ ਸਾਡੇ ਪਿੰਡ ਇੱਥੇ, ਜਾਂ ਨੇੜੇ ਸਾਡਾ ਕੰਦ ਵਾਲਾ ਮੈਚ ਆ।
ਅੱਛਾ, ਉੱਥੋਂ ਆ ਜਾਂਦਾ ਸੀ ਇੱਧਰ। ਹਾਂ। ਹੂੰ। ਹੂੰ। ਹੋਰ ਬਾਈ ਠੀਕ ਠਾਕ ਆ ਜੀ?
ਵਧੀਆ ਕਿਰਪਾ ਗੁਰੂ ਸਾਹਿਬ ਦੀ ਬਾਈ, ਚੜ੍ਹਦੀ ਕਲਾ।
ਠੀਕ ਠਾਕ ਚੱਲੀ ਜਾਂਦੀ ਮਿਹਨਤ ਜਵਾਕਾਂ ਦੀ?
ਹਾਂਜੀ ਹਾਂਜੀ ਵਧੀਆ ਵਧੀਆ ਵਧੀਆ, ਹਾਂ ਹਾਂ ਵਧੀਆ, ਹਾਂ ਬਾਈ ਵਧੀਆ ਖੇਡੀ
ਬੱਚੇ ਖੇਡੀ ਜਾਂਦੇ ਆ? ਕਿਹੜੇ ਕਿਹੜੇ ਵੇਟ ਵਾਲੇ ਆਪਣੇ ਖੇਡਦੇ ਮੁੰਡੇ ਹੁਣ?
ਮੁੰਡੇ ਬਾਈ। ਆਪਾਂ ਟੂਰਨਾਮੈਂਟ ਰਖਾਇਆ ਇਹਨਾਂ ਦਾ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਸਾਰਿਆਂ ਨਾਲ ਹਨਾ, ਸਾਰਾ ਸਹਿਯੋਗ ਨਾਲ ਹੀ ਕੰਮ ਹੁੰਦਾ।
ਅੱਛਾ। ਠੀਕ ਆ। ਹੂੰ। ਹੂੰ।
ਆਪਾਂ ਰਖਾਇਆ weight ਬਾਈ ਚੌਵੀ ਕਿਲੋ ਤੋਂ ਸ਼ੁਰੂ ਕੀਤਾ ਜਮਾ, ਚੌਵੀ ਕਿਲੋ, ਬੱਤੀ ਕਿਲੋ ਤੇ ਛਿਆਲੀ ਕਿਲੋ ਤੇ ਪਚਵੰਜਾ ਕਿਲੋ।
ਠੀਕ ਆ। ਹੂੰ। ਹੂੰ। ਠੀਕ ਆ।
ਮੁੰਡੇ ਤਾਂ ਵੱਡੇ ਵੀ ਖੇਡਦੇ ਆ, ਸੱਤਰ ਪਝੱਤਰ ਵਾਲੇ ਵੀ ਹੈਗੇ ਆ ਤੇ ਉੱਪਰ ਵਾਲਾ ਲੱਖ ਵਰਗੇ ਵੀ ਖੇਡਦੇ ਹਨਾ।
ਹੂੰ। ਹੂੰ।
ਤੇ ਉਹ ਕਹਿੰਦੇ ਵੀ ਬੇਟਾ ਆਪਾਂ ਹੀ ਰੱਖੇ ਨਰੋਲ, ਚੱਲ ਵੀ ਮੇਰੇ ਨਾਲ ਆਪਣਾ ਸਹਾਇਤਾ ਕਰਨ, ਜ਼ਿੰਮੇਵਾਰੀਆਂ ਸਮਝਣਗੇ ਇੱਥੇ ਨਾ ਸਾਰੀਆਂ।
ਹੂੰ।
ਗਰੋਂ ਟੂਰਨਾਮੈਂਟ ਕਰਾਉਣਾ ਕਿਹੜਾ ਸੌਖਾ ਪਿਆ, ਵੀ ਚੱਲ ਵੀ ਆਪਾਂ ਨਗਰ ਵਾਸੀ ਸਹਿਯੋਗ ਨਾਲ, ਪੰਚਾਇਤਾਂ ਦੇ ਸਹਿਯੋਗ ਦੇ ਨਾਲ ਆਪਾਂ ਕਰਾਤਾ ਟੂਰਨਾਮੈਂਟ ਗੁਰੂ ਸਾਹਿਬ ਦੀ ਕਿਰਪਾ ਨਾਲ ਹਨਾ।
ਹੂੰ। ਹੂੰ। ਹੂੰ।
ਚੱਲ ਵਧੀਆ ਮੁੰਡੇ ਨਰੋਲ, ਹੁਣ ਨਰੋਲ ਹੀ ਮੈਚ ਕਰਾਉਣੇ ਸਾਰੇ ਆਪਾਂ, ਸਾਰੇ ਜਿਹੜੇ ਨਰੋਲ ਖੇਡਦੇ ਆ, ਵੀ ਨਰੋਲ ਮੈਂ ਕਿਹਾ ਪਲੇਅਰ ਨਵੇਂ ਉੱਠਣ ਹੋਰ।
ਠੀਕ ਆ ਜੀ। ਹੂੰ। ਫੇਰ ਹੀ ਟੀਮ ਬੰਦੇ ਉੱਠਣੇ ਗਾਂ ਹਨਾ।
ਹਾਂ ਵੀ ਮੈਂ ਇੱਕ ਰੂਲ ਬਣਾਇਆ ਵੀ ਹਰ ਇੱਕ ਪਿੰਡ ਦੇ ਵਿੱਚ ਵੀ ਚਾਰ ਖਿਡਾਰੀ ਹੋਣੇ ਜ਼ਰੂਰੀ ਆ ਟੀਮ ਦੇ ਵਿੱਚ, ਨਰੋਲ ਦੇ ਵਿੱਚ ਜੇ ਹੋਣਗੇ ਅਸੀਂ ਟੀਮ ਨੂੰ ਫਿਰ ਖੇਡਣ ਦੇਣਾ, ਵੀ ਦੋ ਪਲੇਅਰ ਹੋਣ ਦੋਨਾਂ ਨੂੰ ਨਹੀਂ ਖੇਡਣ ਦੇਣਾ, ਚਾਰ ਪਲੇਅਰ ਹੋਣ ਘੱਟੋ ਘੱਟ ਟੀਮ ਦੇ ਵਿੱਚ ਪਿੰਡ ਦੇ, ਉਹ ਉਹ ਖੇਡੂਗੀ, ਫੇਰ ਬੱਚੇ ਉੱਠਦੇ ਆ, ਨੀਰ ਫੇਰ ਹੀ ਉੱਠਣੀ ਆ।
ਹੂੰ। ਹੂੰ। ਹਾਂਜੀ। ਠੀਕ ਹੈ ਜੀ। ਹਾਂ, ਸਹੀ ਗੱਲ ਆ ਜੀ। ਆ ਫੇਰ ਗਾਂਹ ਉੱਠਦੇ ਆ ਜਵਾਕ ਨਾ, ਪਨੀਰੀ ਫੇਰ ਹੀ ਉੱਠਣੀ ਆ।
ਪਰ ਬਾਕੀ ਇਹਨਾਂ ਦੇ ਆਪਾਂ ਮਿਹਨਤ ਵੀ ਕਰਦੇ ਆ, ਬਾਕੀ ਨਗਰ ਨਿਵਾਸੀ ਸਹਿਯੋਗ ਕਰਦੇ ਸਾਡਾ ਬਹੁਤ ਜ਼ਿਆਦਾ, ਐਵੇਂ ਕਹਿ ਦਈਏ ਸਾਰੇ ਪੂਰਾ ਵਧੀਆ ਸਹਿਯੋਗ ਕਰਦੇ।
ਹੂੰ। ਹੂੰ। ਹੂੰ।
ਤੇ ਬਾਕੀ ਬਾਈ ਆਪਾਂ ਅੱਜ ਤੁਹਾਡੇ ਨਾਲ ਨਾ ਹਰਜੀਤ ਦੀਆਂ ਖੁੱਲ ਕੇ ਗੱਲਾਂ ਕਰਨੀਆਂ ਵੀ ਤੁਸੀਂ ਉਹਨਾਂ ਕੋਲੇ ਬਹੁਤ ਰਹੇ ਆ ਹਨਾ, ਵੀ ਜਾਣੀ ਤੁਸੀਂ ਛੋਟੇ ਸੀ ਉਦੋਂ ਦੱਸਿਆ ਤੁਸੀਂ।
ਹਾਂਜੀ ਬਾਈ। ਹਾਂਜੀ ਬਾਈ,
ਤੁਸੀਂ ਕਿਹੜੀ ਕਲਾਸ ਸੀਗੇ ਜਦੋਂ ਬਾਈ ਦੀ ਡੈਥ ਹੁੰਦੀ ਆ?
ਮੈਂ ਦਸਵੀਂ ਚ ਪੜ੍ਹਦਾ ਸੀ ਬਾਈ।
ਦਸਵੀਂ ਚ।
ਹਾਂਜੀ ਬਾਈ, ਮੈਂ ਗਿਆਰਵੀਂ ਚ ਹੋ ਗਿਆ ਸੀ, ਮਤਲਬ ਗਿਆਰਵੀਂ ਚ ਹੋਈ ਸੀ ਉਦੋਂ ਅਸੀਂ।
ਪੂਰੀ ਸੁਰਤ ਸੀ ਫਿਰ ਤਾਂ ਤੁਹਾਨੂੰ ਹਨਾ, ਸੋਲਾਂ ਸਤਾਰਾਂ ਸਾਲ ਦੀ ਉਮਰ ਸੀਗੀ ਤੁਹਾਡੀ।
ਹਾਂ, ਗਿਆਰਵੀਂ ਚ ਹੋਈ ਸੀ ਉਦੋਂ ਅਸੀਂ।
ਹੂੰ। ਤੇ ਕਿਵੇਂ ਤੁਹਾਡਾ ਬਾਈ ਨਾਲ ਕਿਵੇਂ ਮੋਹ ਪਿਆਰ ਬਣਿਆ ਬਾਈ?
ਹਾਂ ਬਾਈ ਸਾਨੂੰ ਪ੍ਰੈਕਟਿਸ ਕਰਾਉਂਦਾ ਹੁੰਦਾ ਸੀ ਬਾਈ।
ਬਾਈ ਹਰਜੀਤ ਹੈ।
ਹਾਂ, ਪਹਿਲਾਂ ਤਾਂ ਇੱਥੇ ਉਹਨੂੰ ਇਹਨੂੰ ਹੁੰਦੇ ਸੀ ਹੁੰਦੇ ਸੀ ਸਾਡੇ, ਅਸੀਂ ਕੋਲੇ ਜਾ ਵੜਦੇ ਸੀ, ਅਸੀਂ ਵੇਖੀ ਜਾਣਾ ਉਹਨੂੰ, ਜਾਂ ਪਿੰਜਣੀਆਂ ਵੇਖਣ ਲੱਗੇ ਨੇ ਜਾਂ ਪੱਟ ਵੇਖਣ ਲੱਗੇ ਨੇ, ਉਹਦੇ ਸਰੀਰ ਤਕੜਾ ਸੀ ਨਾ।
ਹਾਂ। ਹੂੰ। ਹੂੰ।
ਤੇ ਬਾਕੀ ਇੱਥੇ ਜਦੋਂ ਅਸੀਂ ਉਹਨਾਂ ਨੂੰ ਨਵਾਉਂਦੇ ਹੁੰਦੇ ਸੀ, ਚੱਲ ਚਾਅ ਹੀ ਹੁੰਦਾ ਸੀ ਸਾਨੂੰ ਵੀ, ਨਲਕੇ ਦੇ ਨਹਾਉਂਦੇ ਰਹੇ ਅਸੀਂ।
ਹਾਂ। ਨਲਕੇ ਨਲਕਿਆਂ ਤੇ। ਹੂੰ।
ਇੱਧਰ ਨਲਕਾ ਆਉਂਦਾ ਸੀ ਪਰ, ਤੇ ਉਹ ਅਸੀਂ ਇੱਧਰ ਹੀ ਭੱਜ ਕੇ ਜਾਣਾ ਵੀ ਹਰਜੀਤ ਨੂੰ ਮੈਂ ਨਵਾਉਂਗਾ, ਨਲਕਾ ਮੈਂ ਕੱਢੂ, ਉਹ ਕਹਿੰਦੇ ਮੈਂ ਕੱਢੂ, ਸਾਰੇ ਇੱਕੋ ਜਿਹੇ ਹੁੰਦੇ ਸੀ।
ਹੂੰ। ਨਲਕਾ ਗੇੜਨ ਦਾ ਚਾਅ ਹੁੰਦਾ ਸੀ ਤੁਹਾਨੂੰ।
ਹਾਂ, ਫਿਰ ਢੂਹੀ ਢਾਈ ਮਲਦੇ ਸੀ ਬਾਈ ਦੀ।
ਹਾਂ।
ਤੇ ਫਿਰ ਉਹ ਕਿਰਾਂ ਉਹ ਸਾਨੂੰ ਲਿਆਇਆ ਸਾਬਣ ਬਾਹਰੋਂ ਸਾਡੇ ਵਾਸਤੇ, ਤੇ ਸਾਬਣ ਅਸੀਂ ਉਹ ਇੱਕ ਘਸਾ ਘਸਾਈ ਉਹ ਕਰਦੇ, ਸਾਨੂੰ ਕੀ ਪਤਾ ਬਾਹਰੋਂ ਲਿਆ ਹੁੰਦਾ ਸੀ ਵੀ ਉਹ ਨਾ ਮੰਡੀ ਰੱਦੀ ਖਾਣਾ ਜਿਵੇਂ ਖਾਣ ਨੂੰ ਵੀ ਜੇ ਬਾਹਰੋਂ ਲਿਆ, ਉਹਦੇ ਚਾਅ ਬੜਾ ਹੁੰਦਾ ਸੀ ਬਾਹਰਲੀ ਚੀਜ਼ ਦਾ।
ਅੱਛਾ। ਹਾਂ ਹਾਂ ਹਾਂ, ਉਹ ਬਾਅਦ ਦਾ ਹਨਾ ਸਮਾਂ ਹੋ ਜਾਏ।
ਤੇ ਉਹਦਾ ਫਿਰ ਅਸੀਂ ਉਹ ਵਿਚਾਰੇ ਨਾਲ ਬਾਈ ਨਾਲ ਬਹੁਤ ਪ੍ਰੇਮ ਜ਼ਿਆਦਾ, ਬਹੁਤ ਹੀ ਜ਼ਿਆਦਾ ਪ੍ਰੇਮ ਸੀ।
ਹੂੰ।
ਪਰ ਤੇ ਉੱਥੇ ਖੇਡਦੇ ਵੱਡੇ ਸਕੂਲ 'ਚ, ਨਿੱਕੇ ਜੋ ਪ੍ਰਾਇਮਰੀ ਸਕੂਲ ਬਣਿਆ ਵਾ ਨਾ ਜਿੱਥੇ, ਉੱਥੇ ਹੀ ਗਰਾਊਂਡ ਹੁੰਦਾ ਸੀ ਪਹਿਲਾਂ।
ਹੂੰ। ਠੀਕ ਆ। ਠੀਕ ਆ।
ਹਰਜੀਤ ਉੱਥੇ ਹੀ ਪਹਿਲਾਂ ਮਿਹਨਤ ਲਾਉਂਦਾ ਸੀ, ਉੱਥੇ ਹੀ ਖੇਡਦੇ, ਉੱਥੇ ਟੂਰਨਾਮੈਂਟ ਦੋ ਤਿੰਨ ਹੋਏ ਆ ਮੇਰੇ ਸਾਹਮਣੇ ਮੇਰੀ ਸੁਰਤ ਦੇ ਵਿੱਚ ਤਾਂ।
ਠੀਕ ਆ। ਹਾਂਜੀ।
ਟੈਕਸੀ ਲਿਮਟਿਡ ਕਰਮ ਸਿੰਘ ਦੇ ਨਾਂ ਤੇ ਹੁੰਦਾ ਸੀ ਉਹ ਟੂਰਨਾਮੈਂਟ ਸਾਡੇ, ਤੇ ਹਰਜੀਤ ਹੁੰਦਾ ਸੀ ਉੱਥੇ, ਵਧੀਆ ਮੈਚ ਲੱਗਦੇ ਸੀ ਪੂਰੇ ਵਧੀਆ ਸਿਰੇ ਦੇ।
ਹਾਂ। ਹਾਂਜੀ। ਠੀਕ ਆ।
ਉਦੋਂ ਟੀਮਾਂ ਦਾ ਵੱਡਾ ਘਰ ਛੜੈਕ ਦੀ ਟੀਮ ਹੁੰਦੀ ਸੀ, ਤੇ ਅੰਗਰੇਜ਼ ਬਾਈ ਬਿੱਲੇ ਵਰਗੇ ਇਹ ਹੁੰਦੇ ਸੀ, ਤੇ ਰੋਡਿਆਂ ਦਾ ਸੀਰਾ ਹੁੰਦਾ ਸੀ, ਜਿਹੜੇ ਬਿੱਕਰ ਲੰਡੇ ਵਾਲਾ ਹੁੰਦਾ ਸੀ।
ਹੂੰ। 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 ਹੂੰ।
ਉਦੋਂ ਹੁੰਦਾ ਸੀ ਇੱਕ ਮੰਦਰ ਗਾਲਬ ਵਾਲਾ ਮੰਦਰ ਹੁੰਦਾ ਸੀ, ਗਾਲਬ ਗਾਲਬ ਦਾ ਇੱਕ ਗਾਲਬ ਦਾ।
ਹੂੰ। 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 ਤਕੜੇ ਸੀ ਹਾਂ ਬੰਦੇ ਉਹ ਵੀ, ਹਾਂ ਟੀਮ ਚੰਗੀ ਸੀ।
ਉਹ ਟੀਮਾਂ ਉਹ ਟੀਮਾਂ ਵੱਡੀਆਂ ਵੱਡੀਆਂ ਹੁੰਦੀਆਂ ਸੀ ਉਦੋਂ, ਵਾਕਈ ਸਾਨਾਂ ਦਾ ਭੇੜ ਹੁੰਦੇ ਹੁੰਦੇ ਸੀ ਉਦੋਂ।
ਸਹੀ ਗੱਲ ਆ ਬਾਈ।
ਉਦੋਂ ਉਹਨਾਂ ਨੇ ਵਿਚਾਰਿਆਂ ਨੇ ਖੁਰਾਕਾਂ ਖਾਧੀਆਂ, ਦੇਸੀ ਘਿਓ ਪੀਤਾ ਵੀ ਹੁੰਦਾ ਸੀ ਉਹਨਾਂ ਦੇ, ਤੇ ਬਾਕੀ ਉਹਨਾਂ ਦੇ ਉਦੋਂ ਖੁਰਾਕਾਂ ਬਹੁਤ ਦੇਸੀ ਖੁਰਾਕਾਂ ਖਾਧੀਆਂ ਹੁੰਦੀਆਂ ਸੀ ਉਹਨਾਂ ਦੇ।
ਹੂੰ। ਹੂੰ। ਹਾਂ, ਉਦੋਂ ਦੀ ਕਬੱਡੀ ਦਾ ਤੇ ਹੁਣ ਦਾ ਫਰਕ ਬੜਾ ਪੈ ਗਿਆ। ਹਾਂ ਬਾਈ।
ਉਹਨਾਂ ਵਾਲੀ ਕਬੱਡੀ ਦਾ ਤੇ ਹੁਣ ਵਾਲੀ ਕਬੱਡੀ ਦਾ ਬਹੁਤ ਫਰਕ ਹੈ ਬਈ, ਜ਼ਮੀਨ ਆਸਮਾਨ ਦਾ ਫਰਕ।
ਹਾਂ ਬਾਈ, ਸਹੀ ਗੱਲ ਆ ਜੀ।
ਹੁਣ ਤਾਂ ਪਲੇਅਰ ਹੀ ਨਹੀਂ ਆਉਂਦੇ ਸਹੀ ਸੀ ਟਾਈਮ ਤੇ, ਹਨੇਰਾ ਕਰਦੇ ਆ, ਟੀਮਾਂ ਦਰਸ਼ਕਾਂ ਨੂੰ ਵੀ ਔਖਾ ਹੁੰਦਾ ਤੇ ਸਾਰਿਆਂ ਨੂੰ ਔਖਾ ਹੁੰਦਾ, ਸੈਟਅਪ ਕਮੇਟੀਆਂ ਨੂੰ ਵੀ ਔਖਾ ਹੋਣ ਲੱਗ ਗਿਆ ਵੀ ਉਹ ਕਮੇਟੀਆਂ ਵੀ ਚੰਗੀਆਂ ਸੀ ਤੇ ਪਲੇਅਰ ਵੀ ਚੰਗੇ ਸੀ।
ਹੂੰ। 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 ਤੇ ਬਾਈ ਹਰਜੀਤ ਦੇ ਮੈਚ ਤੁਸੀਂ ਫਿਰ ਇੱਥੇ ਦੇਖੇ ਪਿੰਡ ਤੋਂ ਪਹਿਲਾਂ ਤੁਸੀਂ?
ਹਾਂ, ਮੈਂ ਵੇਖੇ ਬਾਈ ਦੋ ਮੈਚ ਇੱਥੇ ਮੈਚ ਵੇਖੇ ਖੇਡਦਾ ਮੈਂ।
ਅੱਛਾ, ਠੀਕ ਆ। ਤੇ ਪਿੰਡ ਵਾਰ ਬਾਈ ਕਿੰਨੀ ਖੇਡਿਆ ਹਰਜੀਤ? ਪਿੰਡ ਵਾਰ ਖੇਡਿਆ ਪਹਿਲਾਂ ਆਪਦੇ ਪਿੰਡ ਦੀ?
ਪਿੰਡ ਬਾਰ ਮੈਚ ਵੀ ਲਾਏ ਨੇ, ਪਰ ਹੁਣ ਪਿੰਡ ਪਿੰਡ ਬਾਰੇ ਮੈਚ ਲਾਏ ਬਾਈ ਉਹਨੇ ਬਹੁਤ।
ਪਿੰਡ ਦੇ ਨਾਲ ਪਲੇਅਰ ਸੀਗੇ?
ਪਿੰਡ ਦੇ ਸਾਡੇ ਹੁੰਦੇ ਸੀਗੇ। ਹਾਂ ਹਾਂ, ਪਿੰਡ ਦੇ ਸਾਡੇ ਨਾਲ ਖੇਡਦੇ, ਵਧੀਆ ਖੇਡਦਾ ਸੀ।
ਅੱਛਾ, ਵਧੀਆ ਸੀ ਮੁੰਡੇ ਨਾਲ।
ਹਾਂ, ਬਿੰਦਾ ਹੁੰਦਾ ਸੀ, ਇੱਕ ਕਾਕਾ ਬਾਈ ਹੁੰਦਾ ਸੀ, ਇੱਕ ਇੱਕ ਬਲਵਿੰਦਰ ਵਿਚਾਰਾ ਗੁਜ਼ਰ ਗਿਆ ਪਿੱਛੇ ਜੇ, ਉਹ ਹੁੰਦਾ, ਇੱਕ ਕਾਕਾ ਹੋਰ ਵੱਜਦਾ ਉਧਰੋਂ ਮਿਸਤਰੀਆਂ ਦਾ, ਉਹ ਖੇਡਦਾ ਸੀ ਵਧੀਆ ਖੇਡਦਾ, ਜੱਫੇ ਪਾਉਂਦਾ ਸੀ।
ਹਾਂ। ਹੂੰ। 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 ਹੂੰ।
ਤੇ ਹੋਰ ਹੁੰਦਾ ਸੀ ਇੱਕ ਮੁੰਸ਼ੀ ਹੁੰਦਾ ਸੀ, ਕਿਤੇ ਲੱਗਿਆ ਹੋਇਆ।
ਹੂੰ। ਠੀਕ ਆ।
ਇਹ ਬੰਦੇ ਪਲੇਅਰ ਹੁੰਦੇ ਸੀ, ਵਧੀਆ ਖੇਡਦੇ ਸੀ।
ਇਹ ਤੇ ਫਿਰ ਬਾਈ ਪਹਿਲਾਂ ਪਿੰਡ ਵਾਰ ਇੱਥੇ ਖੇਡਿਆ, ਫੇਰ ਉਧਰ ਜਲੰਧਰ ਵਾਲੀ ਸਾਈਡ ਮੋਗੇ ਗਿਆ।
ਪਿੰਡ ਬਾਹਰੋਂ ਲਾ ਲੈਂਦੇ ਮੈਚ, ਜਗੀਰ ਫੋਨ ਲਾ ਲੈਂਦੇ ਵੀ ਆਪਾਂ ਮੈਚ ਲਾਉਣਾ ਬਾਈ ਇੱਥੇ ਨੇੜੇ ਤੇ, ਬਾਈ ਨੂੰ ਕਹਿ ਜਾਂਦੇ ਕਈ ਵਾਰੀ ਬਾਈ ਆਪਾਂ ਮੈਚ ਲਾਉਣ ਜਾਣਾ, ਇੱਥੇ ਜਾਣਾ, ਜਿਵੇਂ ਨੇੜੇ ਨੇ ਮੈਚ ਲਾਉਣਾ, ਪਿੰਡ ਵਾਲੇ ਘਰੇ ਕਹਿਣ ਜਾਂਦੇ ਵੀ ਤੁਸੀਂ ਮੈਚ ਲਾਉਣ ਆਇਓ ਸਾਡੇ ਪਿੰਡ ਇੱਥੇ, ਜਾਂ ਨੇੜੇ ਸਾਡਾ ਕੰਦ ਵਾਲਾ ਮੈਚ ਆ, ਕੰਦ ਵਾਲੇ ਪਿੰਡ ਇੱਥੇ, ਕੰਦ ਵਾਲੇ ਪਿੰਡ ਦੇ ਵਿੱਚ ਵੀ ਇੱਥੇ ਬਹੁਤ ਖੇਡਿਆ।
ਅੱਛਾ, ਉੱਥੋਂ ਆ ਜਾਂਦਾ ਸੀ ਇੱਧਰ। ਹਾਂ। ਹੂੰ। ਹੂੰ। ਹੂੰ।
ਇੱਥੇ ਟੀਮਾਂ ਬੜੀਆਂ ਤਕੜੀਆਂ ਹੁੰਦੀਆਂ ਪਹਿਲਾਂ, ਜਾਂ ਗੰਦਾਰੇ ਹੁੰਦੀਆਂ ਟੀਮਾਂ, ਗੰਦਾਰੇ ਉਦੋਂ ਬੜੇ ਤਕੜੇ ਮੈਚ ਲੱਗਦੇ ਹੁੰਦੇ ਸੀ।
ਠੀਕ ਆ। ਹੂੰ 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 ਹੂੰ
ਬਰਗਾੜੀ, ਸਾਡੇ ਪਿੰਡ ਬਰਗਾੜੀ ਬਹੁਤ ਟੀਮਾਂ ਆਉਂਦੀਆਂ ਹੁੰਦੀਆਂ ਤਕੜੇ। ਇਹ ਨੇੜੇ ਨੇੜੇ ਪਿੰਡਾਂ 'ਚ ਹਰਜੀਤ ਖੇਡਿਆ ਵੇ।
ਉਹ ਨਰੋਲ ਹੁੰਦੇ ਸੀ ਫਿਰ ਪਿੰਡ ਦੇ ਹੁੰਦੇ ਸਾਰੇ ਕਿ ਬਾਹਰੋਂ?
ਉਦੋਂ ਪਿੰਡ ਦੇ ਹੀ ਹੁੰਦੇ ਸੀ, ਪਿੰਡ ਵਾਰ ਪਿੰਡ ਵਾਰ ਹੁੰਦੀ ਸੀ, ਪਿੰਡ ਵਾਰ ਮੈਚ ਲਾੜ ਦਾ ਹੀ ਬਹੁਤ ਹੁੰਦੀ ਪਿੰਡ ਵਾਰ ਉਦੋਂ।
ਅੱਛਾ, ਪਿੰਡ ਵਾਰ ਦੇ ਜਿੱਤ ਜਾਂਦੇ ਮੈਚ ਪਿੰਡ ਵਾਰ ਦੇ। ਹਾਂ। ਅੱਛਾ, ਹਰਜੀਤ ਦਾ ਬਾਈ ਦਾ ਕਿਹਦੇ ਨਾਲ ਮੈਚ ਅੜਦਾ ਸੀ ਤੁਹਾਡੇ ਤੇ ਉਦੋਂ?
ਰਿਗਾਜੀ ਵਾਲੇ ਨਾਲ ਬਾਹੜਦਾ ਸੀ, ਕਾਲੇ ਰੰਗਾਂ ਨਾਲ।
ਕਾਲੇ ਨਾਲ। ਅੱਛਾ, ਪਿੰਡ ਵਾਰ ਦਾ ਹੈ।
ਹਾਂ ਹਾਂ, ਇੱਕ ਦੋ ਵਾਰੀ ਜੈਤੋ ਨਾ ਪਿਆ, ਜੈਤੋ ਟੀਮ ਹੀ ਤਕੜੀ ਹੁੰਦੀ ਬਹੁਤ।
ਠੀਕ ਆ। ਹੂੰ ਠੀਕ ਆ।
ਹਾਂ, ਟੀਮਾਂ ਵੇ ਸਾਰੀਆਂ ਤਕੜੀਆਂ ਹੁੰਦੀਆਂ ਸੀ।
ਹੂੰ
ਇੱਥੇ ਕਰਾਂ ਉਹਦੇ ਨਾਲ ਪਿਆ ਸੀ ਗਾਲ ਵਾਲਾ ਮੰਦਰ ਸੀਗਾ, ਰੇਡਰ ਪਾਉਂਦਾ ਸੀ, ਬਹੁਤ ਤਗੜਾ ਉੱਚਾ ਕੱਦ ਸੀ।
ਹਾਂ, ਤਕੜਾ ਸੀ। ਹਾਂ, ਸੁਣਿਆ ਨਾ ਆਪਾਂ ਉਹਨਾਂ ਦਾ।
ਇੱਥੇ ਵਿਚਾਰੇ ਦਾ ਉਹਦੇ ਨੱਕ ਤੇ ਵੱਜੀ ਸੀ ਮੈਂ ਇੱਥੇ ਸਾਡੇ ਇੱਥੇ ਗਰਾਊਂਡ ਦੇ ਵਿੱਚ, ਉਹਦੇ ਲਹੂ ਨਿਕਲੇ ਨੱਕ ਚੋਂ।
ਅੱਛਾ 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 ਅੱਛਾ, ਠੀਕ ਹੈ ਬਾਈ।
ਮੰਦਰ ਸੀ ਉਹਦਾ ਨਾਂ, ਮੰਦਰ ਹੀ ਸੀ ਉਹਦਾ ਨਾਂ।
ਹਾਂ।
ਹਾਂ, ਮੇਰੇ ਯਾਦ ਆ ਹਜੇ ਵੀ ਉਹਨੂੰ, ਉਹ ਮੈਂ ਮੈਚ ਵੇਖਿਆ ਅੱਖੀਂ ਉਹ ਵੀ ਇੱਥੇ ਹਰਜੀਤ ਖੇਡਿਆ ਜਦੋਂ ਉੱਥੇ।
ਹੂੰ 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 ਠੀਕ ਹੈ ਬਾਈ।
ਹਾਂ, ਫਿਰ ਜਦੋਂ ਇੱਥੇ ਦੁਬਾਰਾ ਖੇਡਿਆ ਸੀ ਮੈਂ ਉਦੋਂ ਅਠੱਤੀ ਕਿਲੋ ਖੇਡਿਆ ਦੁਬਾਰੇ। ਪਹਿਲਾਂ ਸੀ ਖੇਡਿਆ ਮੈਂ ਪੈਂਤੀ ਕਿਲੋ ਇੱਥੇ, ਇੱਕ ਵਾਰੀ ਅਠੱਤੀ ਕਿਲੋ ਖੇਡਿਆ ਉਦੋਂ।
ਅੱਛਾ, ਤੇ ਬਾਈ ਉਦੋਂ ਪੂਰਾ ਇਹਨੇ ਟੌਪ ਤੇ ਸੀਗਾ ਜਦੋਂ ਤੁਸੀਂ ਅਠੱਤੀ ਅਠੱਤੀ ਖੇਡਦੇ ਤੁਸੀਂ ਉਦੋਂ?
ਬਾਈ ਸਰੇ ਜਮਾ ਜਮਾ ਮੈਂ ਅਠੱਤੀ ਕਿਲੋ ਖੇਡਦਾ ਹੁੰਦਾ ਸੀ ਉਦੋਂ, ਅਠੱਤੀ ਕਿਲੋ, ਪੈਂਤੀ ਕਿਲੋ, ਸੈਂਤੀ ਕਿਲੋ ਦਾ ਐਂ ਖੇਡਦੇ ਹੁੰਦੇ ਸੀ।
ਠੀਕ ਆ। ਹੂੰ ਠੀਕ ਆ।
ਇੱਥੇ ਅਸੀਂ ਉਦੋਂ ਖੇਡੇ ਅਠੱਤੀ ਕਿਲੋ, ਤੇ ਜਦੋਂ ਹਰਜੀਤ ਖੇਡਿਆ ਇੱਥੇ ਉਦੋਂ ਮੈਚ ਪਏ ਇਹਨਾਂ ਨੇ ਜੇ ਸੰਧ ਵਾਲਾ ਨਾਲ, ਜਦੋਂ ਖਣੀ ਸੈਮੀ ਫਾਈਨਲ ਮੈਚ ਸੀ ਨਹੀਂ ਪਿਆ, ਉਹ ਇੱਥੇ ਹੀ ਸੀ ਉਹਨਾਂ ਦਾ ਖਣੀ ਮੈਚ, ਉਦੋਂ ਮੈਚ ਬੜਾ ਆ ਰਿਹਾ।
ਠੀਕ ਆ। ਠੀਕ ਆ। ਠੀਕ ਆ। ਅੱਛਾ
ਜਦੋਂ ਹਰਜੀਤ ਨੂੰ ਜੱਫਾ ਪੈ ਗਿਆ ਸੀ ਉੱਥੇ, ਇਹਨੇ ਗੁਲਜ਼ਾਰ ਸਿੱਧੂ ਵਾਲੇ ਨੇ ਪਾਇਆ ਸੀ।
ਅੱਛਾ, ਹਾਂ, ਉਹਨਾਂ ਨੇ ਮੈਂ ਸੁਣੀ ਆ ਗੱਲ ਉਹ ਵੀ।
ਨਹੀਂ ਮੈਂ ਉਹ ਮੈਂ ਵੇਖੀ ਗੱਲ ਨਾ ਅੱਖੀ, ਇੱਕ ਤਾਂ ਗੱਲ ਸੁਣੀ ਸੁਣਾਈ ਕਹਿੰਦਾ ਹਰਜੀਤ ਦੀ ਵੀ ਆਏ ਆ ਹਨਾ, ਜਾਂ ਇੰਟਰਵਿਊ ਸੁਣ ਲਈ, ਉਹ ਅਸੀਂ ਅੱਖੀ ਵੇਖੀ ਚੀਜ਼ ਉਹ ਉਹਨਾਂ ਨੇ ਪਾਇਆ।
ਅੱਛਾ, ਅੱਖੀ ਵੇਖਿਆ ਮੈਚ ਉਹ? ਹੂੰ ਹੂੰ ਆਓ ਬਾਈ, ਨੈਟ ਤੇ ਕਈ ਵਾਰੀ ਬੰਦੇ ਗਲਤ ਵੀ ਹਨਾ ਆ ਜਾਂਦੀਆਂ।
ਬਾਕੀ ਜਿਹੜਾ ਜੀਤਾ ਸੰਧਵਾਂ ਵਾਲਾ ਸੀ ਉਹ ਬਹੁਤ ਹੁਣ ਬਹੁਤ ਤਗੜਾ ਰੇਡਰ ਸੀ, ਉਹ ਵੀ ਨਹੀਂ ਉਦੋਂ ਰੁਕਿਆ, ਰੁਕਿਆ ਨਹੀਂ ਸੀ ਉਦੋਂ ਵੀ ਕਦੇ।
ਹਾਂ। ਹੂੰ ਅੱਛਾ, ਉਹ ਬਾਈ ਹਰਜੀਤ ਦੇ ਨਾਲ ਖੇਡਦਾ ਸੀ?
ਉਹਨਾਂ ਨਾਲ ਮੈਚ ਸੀਗਾ ਇੱਥੇ, ਇਹਨਾਂ ਨਾਲ ਮੈਚ ਸੀ ਸੰਧਵਾਂ ਵਾਲਾ, ਇਹ ਸੰਧਵਾਂ ਨਾਲ ਮੈਚ ਟੀਮ ਰੋਲ ਸੀ ਨਾ, ਗੁਲਜ਼ਾਰ ਸੰਧਵਾਂ ਵਾਲਾ ਖੇਡਦਾ ਸੀ, ਜੀਤਾ ਸੀ ਉਹਦਾ ਨਾਂ, ਜੀਤਾ ਸੰਧਵਾਂ ਰੇਡਰ।
ਅੱਛਾ, ਉਹਨਾਂ ਨਾਲ ਸੀ ਮੈਚ। ਠੀਕ ਆ। ਅੱਛਾ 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 ਅੱਛਾ। ਹਾਂ ਹਾਂ, ਜੀਤਾ ਰੇਡਰ।
ਹਾਂ, ਜੀਤਾ ਰੇਡਰ ਸੀ ਜੀਤਾ, ਹਾਂ ਉਹ ਰੇਡਾਂ ਪਾਉਂਦਾ ਸੀ ਉਦੋਂ, ਹਲਕੇ ਸਰੀਰ ਦਾ ਸੀ ਉਹ, ਉਹ ਜਿੱਤ ਗਏ ਸੀ।
ਠੀਕ ਆ। ਹੂੰ ਅੱਛਾ, ਉਹ ਉਹ ਜਿੱਤ ਗਏ ਇੱਕ ਜੱਫਾ ਲਾ ਕੇ ਫਰਕ ਨਾ ਹੈ।
ਹਾਂ, ਉਹ ਮੈਚ ਜਿੱਤ ਗਏ ਸੀ।
ਠੀਕ ਆ ਠੀਕ ਆ।
ਹਾਂ
ਇੱਕ ਤੁਸੀਂ ਬੰਬੀਏ ਦੀ ਗੱਲ ਕਰਦੇ ਸੀ, ਮੈਚ ਤੁਸੀਂ ਵੇਖਿਆ ਜਿਹੜਾ ਧੰਨੇ ਉਹਨਾਂ ਨਾਲ ਸੀਗਾ,
ਹਾਂ ਬਈ, ਉਹ ਮੈਂ ਉੱਥੇ ਮੈਚ ਵੇਖਿਆ, ਉਹ ਮੈਚ ਵੀ ਬਹੁਤ ਤਗੜਾ ਸੀ।
ਬਹੁਤ ਤਗੜਾ ਲੱਗਾ ਸੀ ਮੈਚ ਉਹ। ਹੂੰ
ਉੱਥੇ ਬਈ ਹਰਜੀਤ ਨੂੰ ਜੱਫਾ ਨਹੀਂ ਪਿਆ ਕੋਈ ਵੀ, ਐਵੇਂ ਕਹਿੰਦੇ ਆ, ਤੇ ਉਹ ਰੁਕਿਆ ਵੀ ਨਹੀਂ, ਧੰਨਾ ਵੀ ਨਹੀਂ ਰੁਕਿਆ ਉੱਧਰੋਂ।
ਹੂੰ ਅੱਛਾ, ਦੋਨੇ ਪਾਸੇ ਅੱਧੇ ਤੇ ਜਿੱਤ ਗਏ ਉਹ।
ਬਾਕੀ ਰੇਡ ਪਹਿਲੀ ਹੁੰਦੀ ਹੁੰਦੀ ਸੀ, ਅੱਧੇ ਤੇ ਉਹ ਜਿੱਤ ਗਏ ਸੀ।
ਠੀਕ ਆ।
ਮੈਚ ਤਾਂ ਕੋਈ ਨਾ ਜੱਫਾ ਨਾ ਸਾਡੇ ਲੱਗਿਆ ਪਿੰਡ ਵਾਲਿਆਂ ਤੋਂ, ਤੇ ਹਰਜੀਤ ਵੀ ਨੀ ਰੁਕਿਆ ਉੱਧਰੋਂ, ਤੇ ਰੇਡਰ ਉਹ ਵੀ ਤਗੜਾ ਸੀਗਾ, ਅੱਧੇ ਪੈਂਟ ਤੇ ਉਹ ਜਿੱਤ ਗਏ ਸੀ।
ਹੂੰ ਔਰ ਰੇਡਰ ਉਹ ਵੀ ਤਗੜਾ ਸੀ ਨਾ ਦੂਜਾ ਵੀ। ਹੂੰ
ਉਹ ਵੀ ਮੈਂ ਮੈਚ ਅੱਖੀਂ ਵੇਖਿਆ ਸੀ।
ਠੀਕ ਆ।
ਹਾਂ,
ਤੇ ਬਾਈ ਦਾ ਭਾਰ ਕਿੰਨਾ ਕੁ ਸੀਗਾ?
ਭਾਰ ਇੱਕ ਕੁਇੰਟਲ ਪੱਚੀ ਤੀਹ ਕਿਲੋ ਸੀ।
ਹਾਂ, ਇਹਨਾਂ ਹੀ ਦੱਸ ਦੇਣਾ।
ਹਾਂ, ਇੰਨਾ ਭਾਰ ਸੀਗਾ।
ਕੱਦ ਛੇ ਫੁੱਟ ਸੀਗਾ।
ਅਸੀਂ ਨਾ, ਹਾਂ ਕੱਦ ਉਹਦਾ ਛੇ ਛੇ ਫੁੱਟ ਹੀ ਸਮਝ ਲੈ, ਇੱਕ ਇੰਚ ਘੱਟ ਹੋਊਗਾ ਬਸ, ਇੱਥੇ ਹੀ ਸੀ ਗਿਆਰਾਂ ਸੀਗਾ, ਮਤਲਬ ਪੰਜ ਗਿਆਰਾਂ ਕੱਦ ਸੀ ਉਹਦਾ।
ਹਾਂ। ਹੂੰ
ਇੱਥੇ ਅਸੀਂ ਮਿਹਨਤ ਲਾਉਂਦੇ ਜਦੋਂ ਉਦੋਂ ਲੱਤਾਂ ਫੜਦੇ ਹੁੰਦੇ ਸੀ ਉਹਦੀਆਂ, ਮੈਂ ਵੀ ਐਂ ਗੱਲਾਂ ਡੰਡ ਲਾਉਂਦੇ ਸੀ ਨਾ ਜਦੋਂ ਅਸੀਂ ਲੱਤਾਂ ਫੜ ਕੇ ਡੰਡ ਲਾਉਂਦੇ ਸੀ ਛਾਤੀ ਤੇ, ਤੇ ਉਹ ਲੱਤਾਂ ਵੀ ਜਾਣੀ ਕਿ ਮੈਂ ਨਾ ਮੁਸ਼ਕਲ ਹੀ ਫੜੀਆਂ ਜਾਂਦੀਆਂ ਸੀ, ਜਦੋਂ ਫੜੀਆਂ ਜਾਂਦੀਆਂ ਸੀ।
ਹਾਂ, ਠੀਕ ਆ। <laughs> ਵਜਨ ਬਹੁਤ ਸੀ।
ਪਹਿਲਾਂ ਪਜਾਮਾ ਫੜਨਾ ਪੈਂਦਾ ਸੀ ਆਪਦਾ, ਫੇਰ ਐਂ ਫੜਦੇ ਵੀ ਛੁੱਟ ਨਾ ਜਾਵੇ ਕਿਤੇ, ਜੋ ਪ੍ਰੈਕਟਿਸ ਪ੍ਰੂਟਸ ਕਰਾਉਂਦੇ ਸੀ ਬਾਈ, ਡੰਡ ਹਾਂ ਲੱਤਾਂ ਫੜ ਲੈਣੀਆਂ ਬਾਈ ਦੀਆਂ, ਉਹ ਲਾਉਂਦਾ ਲੈ ਵੀ ਸੌ ਕੁ ਡੰਡ ਲਾ ਲਗੇ, ਉਹ ਐਂ ਕਹਿੰਦੇ ਸੌ ਕੁ ਡੰਡ ਲਾ ਲਗੇ।
ਹੂੰ ਅੱਛਾ, ਉਹਨੇ ਬਾਈ ਨੇ ਡੰਡ ਲਾਉਣੇ, ਤੁਸੀਂ ਲੱਤਾਂ ਫੜ ਲੈਣੀਆਂ। ਠੀਕ ਆ। ਠੀਕ ਆ। ਤੇ ਤੁਸੀਂ ਤਾਂ ਪੂਰੀ ਸੰਗਤ ਕੀਤੀ ਬਾਈ ਦੀ ਹੈਂ।
ਨਹੀਂ ਬਾਈ ਦੇ ਨਾਲ ਰਹਿੰਦੇ ਰਹੇ ਜਿੰਨਾ ਚਿਰ ਰਹੇ, ਐਵੇਂ ਕਹੀਏ।
ਹੂੰ
ਬਾਕੀ ਮੈਂ ਛੋਟਾ ਸੀ ਮੈਂ ਕਹਿੰਦਾ ਵੀ ਜਰਾ, ਪਰ ਪ੍ਰੇਮ ਬਹੁਤ ਸੀ ਐਵੇਂ ਕਹਿ ਦਈਏ।
ਬਹੁਤ ਪ੍ਰੇਮ ਸੀ ਆਹ ਜਵਾਕਾਂ ਨੂੰ ਬਹੁਤ ਕਰਦਾ ਸੀ ਆ, ਮਿਹਨਤ ਵੀ ਲਵਾਉਂਦਾ ਤੁਹਾਨੂੰ।
ਹਾਂ ਵੀ ਜਾਣੀ ਕਹਿ ਦਈਏ, ਹਾਂ ਵੀ ਜਾਣੀ ਕਿ ਮਿਹਨਤ ਲਵਾਉਂਦਾ ਸੀ ਪੂਰੀ। ਮੈਂ ਇੱਕ ਵਾਰੀ ਮਿਹਨਤ ਸੀ ਲਾਟ ਇਹ ਦੂਜੀ ਦੂਰੀ ਯਾਰ, ਅਸੀਂ ਬਾਈ ਚਲੋ ਸਕੂਲ ਜਾਣਾ ਸੀ, ਅਸੀਂ ਕਈ ਵਾਰੀ ਪਾਸੇ ਮੈਂ ਆਉਂਦਾ ਬਾਈ ਫੇਰ ਆ ਗਿਆ, ਉਹ ਦਿਖਦੇ ਜਾਂਦੇ ਚਾਨਣ ਚ, ਤੇ ਉਹ ਫਿਰ ਮੁੜ ਕੇ ਅਸੀਂ ਮੈਂ ਕਿਹਾ ਬਾਈ ਇੱਥੇ, ਕਹਿੰਦਾ ਇੱਧਰ ਬਾਹਰ ਆ ਜਾਓ, ਇੱਧਰ ਮਿਹਨਤ ਲਾਓ ਦੁਬਾਰੇ।
ਹੂੰ ਹੂੰ ਹਾਂ। ਹੂੰ।
ਮੈਂ ਕਿਹਾ ਜੀ ਸਕੂਲ ਜਾਣਾ, ਤੇ ਉਹ ਕਹਿੰਦਾ ਤੁਸੀਂ ਕੋਹ ਨਾ ਇੱਧਰ ਆ ਜਾਓ ਬਾਅਦ ਚੁੱਪ ਕਰਕੇ।
ਹੂੰ। ਤੁਸੀਂ ਟਲਦੇ ਸੀਗੇ।
ਅਸੀਂ ਟਲਦੇ ਸੀ। ਮੈਂ ਕਿਹਾ ਦੁਬਾਰੇ ਫਿਰ ਮਿਹਨਤ ਲਵਾਈ ਸਾਡੀ। ਪਰ ਜਾਣੀ ਕਿ ਉਹਦਾ ਆਖਾ ਬੰਦੇ ਦਾ ਮੁੜੇ ਨਹੀਂ ਜਾਂਦਾ ਸੀ ਯਾਰ।
ਠੀਕ ਆ। ਠੀਕ ਆ ਜੀ।
ਉਹ ਬੰਦਾ ਹੀ ਇੰਨਾ ਵਧੀਆ ਸੀ, ਉਹਦਾ ਕਹਿਣਾ ਮੁੜੇ ਨੀ, ਭਾਵੇਂ ਉਹ ਗੁੱਸੇ 'ਚ ਕਹਿੰਦਾ ਤਾਂ ਵੀ ਸਾਨੂੰ ਗੱਲ ਕਬੂਲ ਸੀ ਉਹਦੀ, ਤੇ ਪਿਆਰ ਨਾਲ ਤਾਂ ਕਬੂਲ ਹੋਣੀ ਹੋਣੀ ਸੀ।
ਹੂੰ। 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 ਸਹੀ ਗੱਲ ਆ ਬਾਈ, ਸਹੀ ਗੱਲ।
ਉਹ ਬੰਦਾ ਹੀ ਗੁੱਸੇ ਦੇ ਕਹੇ ਤਾਂ ਗੁੱਸਾ ਕਰਦਾ ਨਹੀਂ ਸੀ ਉਹ, ਉਹ ਬੰਦਾ ਹੀ ਹਸਮੁਖ ਸੀਗਾ।
ਹੂੰ। ਠੀਕ ਹੈ ਬਾਈ।
ਹਾਂ, ਉਹ ਸਮਾਂ ਕਦੇ ਕਦੇ ਚੇਤੇ ਆਉਂਦਾ ਬਾਈ, ਬੜੀਆਂ ਗੱਲਾਂ ਵਧੀਆ ਹੁੰਦੀਆਂ ਸੀ ਉਦੋਂ।
ਤੇ ਹੋਰ ਬਾਈ?
ਉਦੋਂ ਸਮਾਂ ਵਧੀਆ ਸੀ, ਪਲੇਅਰ ਵੀ ਚੰਗੇ ਸੀ, ਇੱਕ ਦੂਜੇ ਦੀ ਬਾਂਹ ਵੀ ਫੜਦੇ ਸੀ, ਮਦਦ ਵੀ ਕਰਦੇ ਸੀ ਉਦੋਂ।
ਹੂੰ। ਹੂੰ। ਹੂੰ।
ਪਰ ਬਾਅਦ ਵਿੱਚ ਤਾਂ ਹੁਣ ਜੈਲਸੀ ਵੀ ਹੋਣ ਲੱਗ ਗਈ ਹਰ ਇੱਕ ਥਾਂ ਹੀ ਹਨਾ। ਤੇ ਬਾਕੀ ਹੁਣ ਉਹ ਗੱਲ ਉਹ ਮਾਹੌਲ ਦਾ ਹੀ ਬਹੁਤ ਫਰਕ ਪੈ ਗਿਆ, ਪਲੇਅਰਾਂ ਦਾ ਹੀ ਬਹੁਤ ਫਰਕ ਪੈ ਗਿਆ।
ਹੂੰ, ਹੁਣ ਥੋੜਾ ਮਾਹੌਲ ਦਾ ਫਰਕ ਪੈ ਗਿਆ ਨਾ। ਹੂੰ।
ਹੁਣ ਤਾਂ ਪਲੇਅਰ ਜਿੰਨਾ ਬਜਟ ਉਦੋਂ ਇੱਕ ਟੂਰਨਾਮੈਂਟ ਦਾ ਹੁੰਦਾ ਸੀ, ਹੁਣ ਤਾਂ ਇੱਕ ਪਲੇਅਰ ਹੀ ਲੈ ਜਾਂਦਾ ਉਹਨਾਂ ਉਹਨਾਂ ਬਜਟ ਪਲੇਅਰ ਜਿੰਨਾ ਇੱਕ ਟੂਰਨਾਮੈਂਟ ਦਾ ਖਰਚਾ ਹੁੰਦਾ ਸਾਰਾ, ਹੁਣ ਤਾਂ ਇੱਕ ਪਲੇਅਰ ਹੀ ਲੈ ਜਾਂਦਾ ਉਹਨਾਂ।
ਹੂੰ। ਲੈ ਜਾਂਦਾ, ਲੈ ਜਾਂਦਾ। ਹੂੰ। ਸਹੀ ਗੱਲ ਆ ਬਾਈ, ਸਹੀ ਗੱਲ ਆ।
ਉਹਨਾਂ ਦਸ ਬਾਰਾਂ ਨਾਮ ਹੁੰਦਾ ਸੀ, ਦਸ ਹਜ਼ਾਰ ਬਾਰਾਂ ਹਜ਼ਾਰ ਓਪਨ ਨੂੰ ਨਾਮ ਹੁੰਦਾ ਸੀ ਇਹਨਾਂ।
ਹੂੰ। ਹੂੰ।
ਜਦੋਂ ਇੱਥੇ ਅਸੀਂ ਖੇਡੇ ਆ, ਅਸੀਂ ਸੈਕਿੰਡ ਆਏ ਸੀ ਕੰਧ ਵਾਲਿਓ, ਤੇ ਅਸੀਂ ਚਾਰ ਜਣੇ ਸੀ, ਸਾਨੂੰ ਦੋ ਸੌ ਰੁਪਏ ਆਇਆ ਸੈਕਿੰਡ ਨੂੰ।
ਹੂੰ। ਹੂੰ। ਉਹ ਦੋ ਸੌ ਹੀ ਬਹੁਤ ਸੀਗਾ ਨਾ।
ਪੰਜਾਹ ਪੰਜਾਹ ਰੁਪਏ ਚਾਰ ਜਣਿਆਂ ਨੂੰ, ਤੇ ਪੰਜਾਹ ਰੁਪਏ ਸਾਨੂੰ ਅਸੀਂ ਵੀ ਇੰਨੇ ਇੰਨਾ ਚਾਅ ਚੜ੍ਹਿਆ ਸਾਨੂੰ ਪੰਜਾਹ ਰੁਪਏ ਸਾਡੇ ਕੋਲ।
ਹੂੰ। ਹੂੰ।
ਤੇ ਇੱਥੇ ਜਦੋਂ ਮੈਚ ਲੱਗਿਆ ਪੰਜ ਰੁਪਏ ਦੇ ਜੱਫਾ ਲਾਉਂਦੇ ਹੁੰਦੇ ਸੀ, ਤੇ ਜੱਫਾ ਲਾਏ ਇਹਨੂੰ ਮਤਲਬ ਪੰਜ ਛੇ ਜੱਫੇ ਲੱਗੇ ਤੇ ਉਦੋਂ ਵੀਹ ਪੱਚੀ ਰੁਪਏ ਹੋ ਗਏ ਸੀ।
ਠੀਕ ਆ। ਹੂੰ। ਹੂੰ।
ਤੇ ਪੱਚੀ ਰੁਪਈਆ ਨਾਲ ਮੈਨੂੰ ਚਾਅ ਨਾ ਚੱਕਿਆ ਜਾਵੇ, ਤੇ ਮੈਂ ਜਾ ਕੇ ਰੱਖਿਆ ਫਿਰ ਪੱਚੀ ਦਾ ਇੱਕ ਵਾਰੀ ਤੀਹ ਹੋ ਗਏ ਮੈਨੂੰ।
ਠੀਕ ਆ।
ਤੇ ਉਹ ਇੰਨੇ ਨੇ ਪੰਜ ਪੰਜ ਰੁਪਏ ਬਹੁਤ ਸੀਗੇ ਉਦੋਂ।
ਤੇ ਉਦੋਂ ਬਾਈ ਹਰਜੀਤ ਬਾਈ ਕੋਲ ਸਕੂਟਰ ਹੁੰਦਾ ਸੀ ਕਹਿੰਦੇ ਆ?
ਸਕੂਟਰ ਹੁੰਦਾ ਸੀ ਬਾਈ ਕੋਲ।
ਅੱਛਾ।
ਹਾਂ, ਸਕੂਟਰ ਤੇ ਆਉਂਦਾ ਹੁੰਦਾ ਸੀ।
ਹਾਂ, ਤੇ ਟਰੈਕ ਸੂਟ ਪਾਇਆ ਹੁੰਦਾ ਸੀ ਕਹਿੰਦੇ, ਤੇ ਟੋਪੀ ਪੁੱਠੀ ਲੈਂਦਾ ਸੀ ਕਿ ਸਿੱਧੀ?
ਹਾਂ, ਟੋਪੀ ਕਾ ਪੁੱਠੀ ਲੈ ਲੈਣੀ ਸਿੱਧੀ ਲੈ ਹਾਂ ਹਾਂ।
ਪੁੱਠੀ ਵੀ ਲੈਂਦਾ ਸੀ ਕਹਿੰਦੇ ਨਾ। ਹੂੰ, ਟੌਰੀ ਵਾਲਾ ਹੀ ਬੰਦਾ ਨਾ।
ਨਹੀਂ ਬੰਦਾ ਨਾ ਉਹ ਯਾਰ ਉਹ ਹੀ ਬਹੀ ਸੋਹਣਾ ਸੀ ਬੰਦਾ, ਬਾਕੀ ਰੱਬ ਰੂਪ ਹੀ ਸੀ ਉਹ ਤਾਂ ਹੀ ਪਿੱਛੇ ਗੱਲ ਰੱਬ ਦੇ ਵਾਂਗੂ, ਰੱਬ ਜਿਹਨੂੰ ਦਿੰਦਾ ਨਾ ਰੂਪ, ਉਹਨੇ ਗੁਣ ਸਾਰੇ ਦਿੱਤੇ ਸੀ ਰੱਬ ਨੇ ਉਹਨੂੰ।
ਸਨਕ। ਹਾਂ। ਹੂੰ। ਹੂੰ।
ਵੀ ਜਾਣੀ ਕਿ ਬੰਦਾ ਚੰਗਾ ਹੀ ਬਹੁਤ ਸੀ।
ਹੂੰ।
ਤਕੜੇ ਬੰਦੇ ਅੱਜ ਕੱਲ੍ਹ ਨਰਮਾਈ ਮਾੜੇ ਜਿਹੇ ਬੰਦੇ ਜੇ ਕੋਈ ਦੋ ਜੱਫੇ ਲਾ ਦੇਣਾ, ਅੱਜ ਕੱਲ੍ਹ ਤਾਂ ਈਗੋ ਆਈ ਨਹੀਂ ਬੰਦੇ 'ਚ, ਬੰਦਾ ਨੇੜੇ ਬੰਦੇ ਨੂੰ ਬੰਦਾ ਨਹੀਂ ਸਮਝਦਾ ਅਗਲਾ।
ਹੂੰ। ਸਹੀ ਗੱਲ ਆ ਜੀ। ਹੂੰ।
ਪਰ ਉਹ ਬੰਦਾ ਐਡਾ ਤਕੜਾ ਪਲੇਅਰ ਸੀ, ਉਹ ਆਮ ਬੰਦੇ ਨਾਲ ਵੀ ਮਿਲਦਾ ਸੀ ਵਧੀਆ ਯਾਰ, ਵਧੀਆ ਮਾਨ ਸਤਿਕਾਰ ਕਰਦਾ ਸੀ।
ਹੂੰ। ਹੂੰ।
ਇੱਥੇ ਕੋਈ ਮਾੜਾ ਜਿਹਾ ਮਾਨ ਸਨਮਾਨ ਹੋ ਜੇ ਕਿਸੇ ਦਾ ਤੇ ਉਹ ਕਹਿੰਦਾ ਵੀ ਬਸ ਵੀ ਮੈਂ ਹੀ ਆ, ਵੀ ਕੋਈ ਦੁਨੀਆ ਤੇ ਹੈ ਹੀ ਨਹੀਂ ਕੋਈ ਹੋਰ ਹਨਾ।
ਸਹੀ ਗੱਲ ਆ ਜੀ। ਸਹੀ ਗੱਲ ਆ ਜੀ, ਸਹੀ ਗੱਲ ਆ।
ਉਹ ਬੰਦੇ ਨੂੰ ਬਹੁਤ, ਉਹ ਬੰਦਾ ਵੀ ਬਹੁਤ ਹੀ ਜ਼ਿਆਦਾ ਬੰਦਾ ਚੰਗਾ ਸੀ ਮੈਂ ਤੈਨੂੰ ਮੈਂ ਹਾਂ, ਸਾਊ ਸੁਭਾਅ ਦਾ ਬੰਦਾ ਸੀ, ਹਰ ਇੱਕ ਨਾਲ ਬਜ਼ੁਰਗ ਨਾਲ ਮਾਂ ਭੈਣਾਂ ਨਾਲ ਉਹ ਉਵੇਂ ਗੱਲ ਕਰਦਾ ਸੀ ਜਿਵੇਂ ਉਹਨੂੰ ਕਰਨੀ ਚਾਹੀਦੀ ਸੀ, ਉਵੇਂ ਗੱਲ ਕਰੀ ਨਹੀਂ ਗੱਲ।
ਹੂੰ। ਸਾਊ ਸੁਭਾਅ ਦਾ ਬੰਦਾ ਸੀ, ਹਸਮੁਖ ਹਨਾ। ਹੂੰ। ਹੂੰ। ਤੇ ਉਦੋਂ ਚੁਰਾਨਵੇਂ ਦੇ ਵਿੱਚ ਬਾਈ ਤੇ ਪੈਂਤੀ ਸੌ ਡਾਲਰ ਲੱਗਾ ਬਾਹਰ ਹਨਾ।
ਹਾਂ, ਚਰਨ ਪਚਾਨਵੇਂ ਚ।
ਚੁਰਾਨਵੇਂ, ਪਚਾਨਵੇਂ, ਛਿਆਨਵੇਂ ਦਾ ਬੈਸਟ ਆ ਨਾ ਟੋਰਾਂਟੋ ਵਾਲੇ ਕੱਪ ਦਾ।
ਹਾਂ ਬੈਸਟ, ਹਾਂ ਬੈਸਟ
ਉਹ ਰਿਕਾਰਡ ਤਾਂ ਟੁੱਟਿਆ ਨਹੀਂ ਕਿਸੇ ਤੋਂ ਲਗਾਤਾਰ ਬਾਈ, ਕੋਈ ਬੈਸਟ ਨਹੀਂਗਾ।
ਉਹ ਹੀ ਟੁੱਟਿਆ ਉਦੋਂ ਬੈਸਟ। ਹਾਂ ਹਾਂ, ਲਗਾਤਾਰ ਤਿੰਨ ਆਏ ਬਾਅਦ ਚ ਮਤਲਬ ਲੱਖਾ ਕਾ ਕਾਕਾ ਕਾਰੀ ਸਾਰੀ ਵਾਲਾ, ਕਾਰੀ ਸਾਰੀ ਵਾਲਾ ਉਹ ਲਗਾਤਾਰ ਇਸੇ ਤੋਂ ਨਿਕਲਿਆ ਸੀ।
ਕਾਕਾ ਨਿਕਲਿਆ ਕਾਲਾ ਇਸ਼ਾਰੇ ਵਾਲਾ, ਪਰ ਉਹ ਲਗਾਤਾਰ ਨਹੀਂ ਨਿਕਲਿਆ। ਹਾਂ ਹਾਂ, ਇਹ ਬਾਈ ਦਾ ਰਿਕਾਰਡ ਨਹੀਂ ਟੁੱਟਿਆ।
ਹਾਂ, ਉਹ ਬਹੁਤ ਲਗਾਤਾਰ ਨਿਕਲਿਆ। ਹਾਂ, ਹਰਜੀਤ ਨਿਕਲਿਆ ਉਸ ਟਾਈਮ ਤੇ।
ਹੂੰ। ਤੇ ਫਿਰ ਉਦੋਂ ਨਾਲ ਇਹਨਾਂ ਦੇ ਖਿਡਾਰੀ ਜਿਹੜੇ ਤੁਸੀਂ ਸ਼ੋਅ ਮੈਚ ਵੇਂਦੇ ਰਹੇ, ਇਹਨਾਂ ਦੇ ਸ਼ੋਅ ਮੈਚ ਵੇਖਿਆ?
ਛੇ ਮੈਚ ਵੇਖੇ ਮੈਂ ਉਹਨਾਂ ਦੇ।
ਅੱਛਾ, ਕਾਲੇ ਹੁਣੀ ਨਾਲ ਆਉਂਦੇ ਸੀ।
ਬਿਜਲੀ ਬੋਰਡ ਉਦੋਂ ਨਾ ਪਹਿਲਾਂ ਬਿਜਲੀ ਬੋਰਡ ਦਾ ਤੇ ਪੈਪਸੂ ਦਾ ਇਹਦੇ ਦੋ ਹੀ ਮੈਚ ਹੁੰਦੇ ਸੀ।
ਠੀਕ ਆ।
ਮੰਡੀਕਰਨ ਬੋਰਡ ਹੁੰਦਾ ਸੀ, ਬਿਜਲੀ ਬੋਰਡ ਤੋਂ, ਉਹ ਕਹਿੰਦੇ ਇਹਨਾਂ ਦੇ ਦੋ ਮੈਚ ਹੁੰਦੇ, ਇੱਕ ਸ਼ੋਅ ਮੈਚ ਹੀ ਹੁੰਦਾ ਸੀ ਪਹਿਲਾਂ ਤਾਂ।
ਠੀਕ ਆ।
ਤੇ ਹੁਣ ਬਾਅਦ ਵਿੱਚ ਤਾਂ ਚੱਲ ਅਕੈਡਮੀਆਂ ਦੇ ਮੈਚ ਹੋਣ ਲੱਗ ਗਏ, ਹਰਜੀਤ ਤੋਂ ਬਾਅਦ ਹੀ ਹੋਣ ਲੱਗੇ ਅਕੈਡਮੀਆਂ ਦੇ ਮੈਚ।
ਹੂੰ। ਹਾਂ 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 ਹਾਂ।
ਪਹਿਲਾਂ ਤਾਂ ਹੀ ਮੈਚ ਹੁੰਦੇ ਸੀ ਬਾਹਰ ਬੂਰ ਖੇਡ, ਹਰਜੀਤ ਸਾਰੇ ਤਾਂ ਖੇਡਿਆ ਐਵੇਂ ਕਹਿ ਦਈਏ।
ਠੀਕ ਹੈ ਜੀ।
ਇੰਗਲੈਂਡ ਖੇਡਿਆ, ਕੈਨੇਡਾ ਖੇਡਿਆ, ਮੈਂ ਨਾ ਅਮਰੀਕਾ ਵੀ ਖੇਡਿਆ ਸ਼ਾਇਦ, ਪਾਕਿਸਤਾਨ ਖੇਡਿਆ।
ਹਾਂ, ਮੈਚ ਪਏ ਆ ਸਾਰੇ ਨੈਟ ਤੇ।
ਹਾਂ ਹਾਂ।
ਹੂੰ।
ਬਾਕੀ ਉਹਦਾ ਸਟਾਈਲ ਹੀ ਰੇਡ ਪਾਉਣਾ ਵੱਖਰਾ ਸੀ ਤੇ ਉਹਦਾ ਖਿਡਾਰੀ ਵੀ ਹੈ ਨਹੀਂ ਵੀ ਕੋਈ ਹੈ ਨਹੀਂ ਇਤਿਹਾਸ ਮੌਕਾ ਵੀ ਹਰ ਇੱਕ ਬੰਦੇ ਦੀ ਉਹ ਨਾ ਮਦਦ ਵੀ ਕਰਦਾ ਸੀ ਹਰ ਇੱਕ ਬੰਦੇ ਦੀ, ਵੀ ਉਹਨੂੰ ਕਹਿੰਦਾ ਵੀ ਗਾਂਹ ਖਿੱਚ ਵੀ ਅੱਗੇ ਲੈ ਜਾਂਦਾ ਸੀ ਨਾਲ ਬੰਦੇ ਨੂੰ, ਜੋੜਦਾ ਸੀ ਬੰਦੇ ਨੂੰ ਵੀ ਇਹ ਵੀ ਤਕੜਾ ਹੋਵੇ ਤੇ ਨਾਲ ਮੇਰੀ ਵੀ ਮੇਰੀ ਸਪੋਰਟ ਕਰੇ ਬੰਦਾ, ਗਾਂਹ ਵੇਖਣ ਟੀਮ ਸਾਡੀ ਤਕੜੀ ਚੰਗੀ ਬਣੇ ਪਿੰਡ ਦੀ, ਇਹ ਚੀਜ਼ਾਂ ਸੋਚਦਾ ਸੀ।
ਵੱਖਰਾ ਸੀ। ਸਹੀ ਗੱਲ ਆ ਬਾਈ। ਹੂੰ। ਅੱਛਾ। ਠੀਕ ਆ। ਹਾਂ ਹਾਂ। ਹੂੰ। ਤੁਸੀਂ ਵੀ ਕਹਿੰਦੇ ਹੁੰਦੇ ਵੀ ਅਸੀਂ ਵੱਡੇ ਹੋ ਕੇ ਤੁਹਾਡੇ ਨਾਲ ਖੇਡਿਆ ਕਰਨਾ।
ਅਸੀਂ ਉਦੋਂ ਕਰ ਦਿੰਦੇ ਸੀ, ਉਦੋਂ ਪਹਿਲਾਂ ਅਸੀਂ ਨਿੱਕੇ ਨੂੰ ਉਦੋਂ ਕਹਿੰਦੇ ਵੀ ਅਸੀਂ ਖੇਡਿਆ ਕਰਾਂਗੇ ਨਾਲ ਦੇ ਜੱਫੇ ਲਾਇਆ ਕਰਾਂਗੇ।
ਹਾਂ।
ਉਦੋਂ ਹਰਜੀਤ ਉੱਠ ਗਿਆ, ਫਿਰ ਅਸੀਂ ਬਾਅਦ ਚ ਜੱਫੇ ਲਾਉਣ ਜੱਫੇ ਜਿੱਤਦੇ ਰਹੇ ਅਸੀਂ, ਟੀਮਾਂ ਜਿੰਨੀ ਜਿੱਤਦੇ ਰਹੇ ਮੈਚ ਅਸੀਂ ਬਾਅਦ ਚ।
ਅੱਛਾ, ਬਾਅਦ ਚ ਤੁਸੀਂ ਜਦੋਂ ਉੱਠੇ ਆ ਉਦੋਂ ਬਾਅਦ।
ਹਾਂ, ਓਪਨ ਦੇ ਮੈਚ ਅਸੀਂ ਖੇਡਦੇ ਹਾਂ ਸਤਾਈ ਕਿਲੋ ਤੋਂ ਲੈ ਕੇ ਓਪਨ ਦੇ ਮੈਚ,
ਹੂੰ। ਤੁਸੀਂ ਉਦੋਂ ਅਠੱਤੀ ਅਠੱਤੀ ਖੇਡਦੇ ਸੀ ਜਾਣੀ।
ਉਦੋਂ ਮੈਂ ਅਠੱਤੀ ਪੰਤਾਲੀ ਇੱਥੇ ਖੇਡਦਾ ਹੁੰਦਾ ਸੀ।
ਠੀਕ ਆ, ਜਦੋਂ ਬਾਈ ਤਗੜਾ ਸੀ ਪੂਰਾ।
ਤੇ ਬਾਅਦ ਵਿੱਚ ਹਾਂ ਜਦੋਂ ਪਰ ਮਤਲਬ ਉਹਦੀ ਮੈਚ ਛੱਤ ਜੇ ਹੋ ਗਏ ਮਤਲਬ ਮਹਾਰਾਜ ਦੀ ਕਿਰਪਾ ਨਾਲ ਅਸੀਂ ਮੈਂ ਜਿਵੇਂ ਦੋ ਚ ਖੇਡਿਆ, ਨੜਿਨਵੇਂ ਚ ਖੇਡਿਆ ਬਾਅਦ ਚ ਨੜਿਨਵੇਂ ਚ ਪੂਰਾ ਅਸੀਂ ਓਪਨ ਖੇਡਦੇ ਰਹੇ।
ਹੂੰ ਹੂੰ। ਆਹ ਅਠਾਨਵੇਂ ਚ ਡੈਥ ਹੁੰਦੀ ਉਹਨਾਂ ਦੀ ਸੋਲਾਂ ਅਪ੍ਰੈਲ ਨੂੰ।
ਹਾਂ, ਨੜਿਨਵੇਂ ਚ ਉਹ ਤਾਂ ਬਾਅਦ ਚ ਉਹਦਾ ਪ- ਪਹਿਲਾਂ ਨਹੀਂ ਸੀ ਮਿਹਨਤ ਲਾਉਂਦਾ ਹੁੰਦਾ ਸੀ ਇੱਥੇ, ਫਿਰ ਉਦੋਂ ਮਿਹਨਤ ਕ- ਉਹ ਜਾਵੜਾ ਜੀ ਕਹਿੰਦੇ ਉੱਥੇ ਉਹਦਾ ਵਿਆਹ ਵਿਆਹ ਹੋਇਆ ਹੋਇਆ ਸੀ ਉਦੋਂ, ਤੇ ਬਾਅਦ ਵਿੱਚ ਉਹ ਮੋਗੇ ਮੋਗੇ ਰਹਿੰਦੇ ਸੀ, ਜਲੰਧਰ ਰਹਿੰਦਾ ਸੀ।
ਹੂੰ ਹੂੰ ਹੂੰ। ਹਾਂ, ਮੋਗੇ ਵੀ ਰਹੇ ਆ ਉੱਥੇ ਬਾਜ ਉਹਨਾਂ ਨਾਲ ਉੱਥੇ ਵੀ ਹੋਏ ਹਨਾ।
ਹਾਂ, ਪਰ ਜਦੋਂ ਉਹਨੇ ਪਿੰਡ ਆਉਣਾ ਨਾ ਇੱਥੇ ਮਿਹਨਤ ਲਾਉਂਦੇ ਸੀ ਪੂਰੀ ਬਿਜਲੀ ਘਰ ਦੇ ਚੌਂਕ 'ਚ ਪਿੰਡ ਬਹੁਤ ਦਿਨ ਲਾ ਜਾਂਦੇ, ਫਿਰ ਕਦੇ ਮੈਚ ਤੇ ਫਿਰ ਜਾ ਵੜਦਾ ਹੁੰਦਾ ਸੀ।
ਹੂੰ। ਅੱਛਾ, ਮਿਹਨਤ। ਕਿੰਨੇ ਕੁ ਦਿਨ ਲਾ ਜਾਂਦਾ ਸੀ ਪਿੰਡ ਫਿਰ ਉਦੋਂ? ਠੀਕ ਆ, ਯਾਨੀ ਪੂਰਾ ਲਿੰਕ ਸੀ ਪਿੰਡ ਵਾਲੇ ਬੰਦਿਆਂ ਨਾਲ।
ਹੂੰ। ਪਿੰਡ ਵਾਲਿਆਂ ਬੰਦਾ ਹਰ ਇੱਕ ਨਾਲ ਪ੍ਰੇਮ ਰੱਖਦਾ ਸੀ ਉਹ।
ਠੀਕ ਆ ਬਾਈ, ਠੀਕ ਆ।
ਹਾਂ, ਪਰ ਜਿਹੜੇ ਪਿੰਡ ਦੇ ਜਿੱਥੇ ਮੈਚ ਹੁੰਦਾ ਸੀ ਨਾ, ਬਹੁਤ ਬੰਦੇ ਜਾਂਦੇ ਹੁੰਦੇ ਸੀ ਪਿੱਛੇ ਹਰਜੀਤ ਮੈਚ ਵੇਖਣਾ, ਹਰਜੀਤ ਖੇਡਣ ਚੱਲਿਆ, ਚਾਅ ਹੀ ਚੜ੍ਹਦਾ ਹੁੰਦਾ ਸੀ।
ਹੂੰ ਹੂੰ ਹੂੰ। ਸਾਡੇ ਵੀ ਉਧਰ ਨਾ ਮੋਗੇ ਵਾਲੀ ਸਾਈਡ ਮੈਚ ਬਹੁਤ ਖੇਡਿਆ ਬਾਈ।
ਉਧਰ ਬਹੁਤ ਖੇਡਿਆ। ਹਾਂ,
ਹਾਂ, ਛੋਟੇ ਘੋੜੀਏ ਬਹੁਤ ਆਉਂਦਾ ਸੀ, ਭਿੰਡਰੀ ਘੱਲ ਕਲਾਂ।
ਮਾੜੀ ਮੁਸਤਵਾ ਮੈਚ ਬਹੁਤ ਲੱਗਦੇ ਸੀ।
ਹਾਂ, ਡਰੋਲੀ ਭਾਈ ਵੀ ਆਇਆ।
ਹਾਂ, ਡਰੋਲੀ ਭਾਈ ਵੀ ਆਇਆ।
ਹਾਂ, ਤੇ ਉਹ ਦੱਸਦੇ ਹੁੰਦੇ ਬੰਦੇ ਦੀ ਮਰੂਤੀ ਹੁੰਦੀ ਸੀ ਉਦੋਂ, ਬਾਅਦ ਚ ਮਰੂਤੀ ਵੀ ਸੀਗੀ ਬਾਈ ਕੋਲੇ।
ਹਾਂ, ਮਰੂਤੀ ਸੀਗੀ ਉਹਦੇ ਕੋਲ। ਹਾਂ, ਮਰੂਤੀ ਸੀਗੀ।
ਉਹ ਕਹਿੰਦੇ ਸਾਡੇ ਬੰਦੇ ਪੁਰਾਣੇ ਦੱਸ ਦਿੰਦੇ, ਉਹ ਟੈਂਪੂ ਕਰਾ ਕੇ ਜਾਂਦੇ ਸੀ। ਉਦੋਂ ਕਿਹੜਾ ਫੋਨ ਦਾ ਸੀਗਾ ਸਿਸਟਮ।
ਹਾਂ, ਉਦੋਂ ਨਹੀਂ ਫੋਨ ਹੁੰਦਾ ਸੀ।
ਹਾਂ, ਉਹ ਕਹਿੰਦੇ ਵੀ ਐਂ ਪਤਾ ਲੱਗ ਜਾਣਾ ਵੀ ਯਾਰ ਇੱਥੇ ਹਰਜੀਤ ਨੇ ਆਉਣਾ।
ਹਾਂ, ਡਰੋਲੀ ਭਾਈ ਬਹੁਤ ਆਇਆ ਉਹ।
ਤੇ ਕਹਿੰਦੇ ਛੋਟੇ ਘੋਲੀਏ ਗਏ ਅਸੀਂ। ਹਾਂ, ਡਰੋਲੀ ਭਾਈ ਵੀ ਗਿਆ।
ਹਾਂ, ਡਰੋਲੀ ਭਾਈ ਬਹੁਤ ਆਇਆ।
ਹਾਂ, ਤੇ ਕਹਿੰਦੇ ਛੋਟੇ ਘੋਲੀਏ ਮੈਚ ਸੀਗਾ ਤੇ ਆਂਦੇ ਤੇ ਬਈ ਸਾਰੇ ਅਸੀਂ ਉਹਦੀ ਗੱਡੀ ਕੋਲੇ ਉੱਠ ਗਏ, ਹਰਜੀਤ ਦੀ ਕੋਲੇ ਮੈਚ ਨਹੀਂ ਖੇਡਦੇ।
ਹਾਂ ਹਾਂ
ਤੇ ਅਸੀਂ ਗੱਡੀ 'ਚ ਸੁੱਤਾ ਪਿਆ ਮਰੂਤੀ 'ਚ। ਸਾਡੇ ਬੰਦੇ ਦੱਸ ਦਿੰਦੇ ਪੁਰਾਣੇ, ਉਹ ਕਹਿੰਦੇ ਬਾਈ ਮੈਚ ਖੇਡ ਲਓ, ਕਹਿੰਦਾ ਦੂਜੀ ਟੀਮ ਨਹੀਂ ਆਈ ਬਿਜਲੀ ਬੋਰਡ ਦੀ।
ਹਾਂ। ਅੱਛਾ, ਬਿਜਲੀ ਬੋਰਡ ਦੀ ਟੀਮ ਨਾਲ ਹੁੰਦਾ ਸੀ ਉਹਨਾਂ ਦਾ।
ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ। ਹਾਂ, ਭੀਮੇ ਹੋਣੀ।
ਪਹਿਲਾਂ ਇੰਸਪੈਕਟਰ ਵੀ ਹੁੰਦਾ ਸੀ ਨਾ ਇਹ, ਇਹ ਬਿਜਲੀ ਮੈਂ ਪੁਲਿਸ ਪੁਲਿਸ ਹੋ ਗਿਆ ਸੀਗਾ, ਤੇ ਫਿਰ ਉਹਨੇ ਨੌਕਰੀ ਛੱਡਤੀ ਸੀ ਮਗਰੋਂ ਜਾ ਕੇ।
ਹੂੰ। ਪੁਲਿਸ ਚ ਹੋ ਗਏ ਬਾਈ। ਠੀਕ ਆ। ਛੱਡਤੀ ਸੀ ਨੌਕਰੀ।
ਹਾਂ, ਫਿਰ ਮਗਰੋਂ ਆ ਕੇ ਨੌਕਰੀ ਛੱਡਤੀ ਸੀ ਉਹਨੇ।
ਹੂੰ।
ਬਾਕੀ ਯਾਰ ਬੰਦਾ ਤਕੜਾ ਹੀ ਬਹੁਤ ਸੀ, ਉਹਨੂੰ ਗੁਰੂ ਮਹਾਰਾਜ ਵੱਲੋਂ ਵਾਰੀ ਸੀਗਾ।
ਤਕੜਾ ਬਹੁਤ ਸੀ ਬਈ ਆ। ਹਾਂ
ਜਿਹੜੇ ਬੰਦੇ ਚੜ੍ਹਾਈ ਹੋਣੀ ਹੋਵੇ ਉਹਦੀ ਉਮਰ ਥੋੜੀ ਜਿਹੀ ਹੁੰਦੀ ਹੈ ਨੀ, ਪਰਮਾਤਮਾ ਵੱਲੋਂ ਹੀ ਹੁੰਦਾ, ਐਵੇਂ ਕਹਿ ਦਈਏ।
ਹਾਂ, ਇਹ ਪ੍ਰਮਾਤਮਾ ਵੱਲੋਂ ਹੀ ਹੁੰਦਾ। ਹੂੰ।
ਹੁਣ ਲੋਕੀ ਉਹਨੂੰ ਯਾਦ ਤਾਂ ਕਰਦੇ ਹਰਜੀਤ ਨੂੰ।
ਸਹੀ ਗੱਲ ਆ ਬਾਈ। ਜਦੋਂ ਹੁਣ ਤੁਸੀਂ ਕਿਤੇ ਜਾਂਦੇ ਆ ਬਾਜਾਖਾਨਾ, ਕਹਿੰਦੇ ਪਿੰਡ ਬਾਜਾਖਾਨਾ।
ਸਾਡੇ ਬਾਈ ਮੈਂ ਦੱਸਾਂ ਉਦੋਂ ਟ- ਜਦੋਂ ਹਰਜੀਤ ਮਰਿਆ ਨਾ, ਅਸੀਂ ਮੈਂ ਉੱਥੇ ਬਾਹਠ ਕਿਲੋ ਖੇਡਿਆ ਕੋ- ਕੋਟ ਸ਼ਮੀਰ।
ਹੂੰ ਹੂੰ
ਹਰਜੀਤ ਮਰਿਆ ਤੋਂ ਬਾਹਠ ਕਿਲੋ ਦੇ ਵਿੱਚ ਸਾਡਾ ਮੈਂ ਖੇਡਿਆ ਰੈਂਕੇ ਕਲਾਣਾ, ਉਹਨਾਂ ਤੁੰਗਲੀ ਨਾਲ ਮੈਚ ਸੀ।
ਹੂੰ ਹੂੰ।
ਤੇ ਮੈਂ ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ ਵੀ ਮੈਂ ਖੇਡ ਲੈਣਾ ਨਾ, ਉਦੋਂ ਬਾਹਰ ਤਾਂ ਖੇਡਣ ਨਹੀਂ ਦਿੰਦੇ ਸੀ।
ਹੂੰ ਹੂੰ
ਉਹ ਕਹਿੰਦੇ ਵੀ ਚੱਲ ਕੋਈ ਨਹੀਂ ਖੇਡਦਾ, ਸਾਨੂੰ ਕੀ ਇਤਰਾਜ਼ ਆ।
ਹੂੰ
ਉਹਨਾਂ ਨੂੰ ਇਹ ਸੀਗਾ ਵੀ ਚੱਲ ਇਹਨੇ ਕਿਹੜਾ ਕੁਛ ਕਰਨਾ।
ਹੂੰ
ਤੇ ਜੇ ਮੈਂ ਪਹਿਲੇ ਦੋ ਤਿੰਨ ਜੱਫੇ ਪਾਤੇ ਲਗਾਤਾਰ, ਤੇ ਉਹ ਕਹਿੰਦੇ ਵੀ ਇਹਨੂੰ ਬਾਹਰ ਕੱਢੋ ਤੇ ਬਾਜੇ ਖਾਨੇ ਦਾ।
ਅੱਛਾ।
ਮੇਰੇ ਇਤਰਾਜ਼ ਲਾਤਾ ਉਹਨਾਂ ਨੇ। ਮੈਂ ਕਿਹਾ ਵੀ ਮੈਂ ਤੁਹਾਨੂੰ ਪੁੱਛ ਕੇ ਹੀ ਖੇਡਿਆ।
ਹੂੰ
ਉਹ ਲਖਵੀਰ ਸੀਗਾ ਨੀ ਰੇਡਰ ਉਹਨਾਂ ਦਾ, ਮੇਰੇ ਇੰਨਾ ਯਾਦ ਨਹੀਂ ਪੱਕਾ, ਉਂਗਲ ਦਾ ਲਖਵੀਰ ਰੇਡਰ ਸੀਗਾ, ਪਤਲਾ ਜਿਹਾ ਮੁੰਡਾ ਸੀ।
ਹੂੰ ਹੂੰ ਯਾਨੀ ਜਦੋਂ ਤੁਸੀਂ ਜਾਂਦੇ ਹੋਵੋਗੇ, ਜਦੋਂ ਬਾਜਾਖਾਨਾ ਕਹਿੰਦੇ ਹੋਣੇ, ਤੁਹਾਡਾ ਹੀ ਹੁੰਦਾ ਸੀ ਨਾ ਮਾਨ ਸਨਮਾਨ ਪੂਰਾ।
ਤੇ ਉੱਥੇ ਹਰਜੀਤ, ਹਾਂ, ਤੇ ਹਰਜੀਤ ਦਾ ਨਾਂ ਕਰਕੇ ਤੇ ਮੈਨੂੰ ਉਹਨਾਂ ਨੇ ਪਾਸ, ਮੈਨੂੰ ਕਹਿੰਦੇ ਬਾਈ ਤੂੰ, ਮੈਂ ਕਿਹਾ ਵੀ ਮੈਂ ਬਾਜੇ ਦਾ ਹੀ ਆ।
ਅੱਛਾ।
ਮੈਨੂੰ ਪਾਸੇ ਬਹਾ ਕੇ ਤੇ ਉਹਨਾਂ ਵਿਚਾਰਿਆਂ ਨੇ ਕਮੇਟੀ ਵਾਲਿਆਂ ਨੇ ਪੰਜ ਸੌ ਰੁਪਏ ਦਿੱਤਾ ਉਹ ਟਾਈਮ ਤੇ। ਪੰਜ ਸੌ ਰੁਪਿਆ ਜਾਣੀ ਕਿ ਮੈਨੂੰ ਦੋ ਹਜ਼ਾਰ ਤੋਂ ਉੱਤੋਂ ਵਰਗਾ ਲੱਗਦਾ ਸੀ।
ਹਾਂ ਹਾਂ।
ਪੰਜ ਸੌ ਰੁਪਏ ਦਿੱਤਾ ਉਹਨਾਂ ਨੇ ਮੈਨੂੰ, ਤੇ ਮੁੜ ਕੇ ਉਹਨੇ ਵੀ ਚੱਲ ਦੋ ਤਿੰਨ ਸੌ ਰੁਪਏ ਟੀਮ ਨੇ ਦਿੱਤਾ ਮੈਨੂੰ।
ਹੂੰ ਇਹ ਬੰਦਾ ਹਰਜੀਤ ਦੇ ਪਿੰਡ ਦਾ।
ਮੈਨੂੰ ਮੈਂ ਕਿਹਾ ਚੱਲ ਵੀ ਮੈਂ ਨਹੀਂ ਖੇਡਦਾ। ਹਾਂ ਵੀ ਹਰਜੀਤ ਦੇ ਪਿੰਡ ਦਾ ਆਇਆ ਮੁੰਡਾ, ਇੰਨੀ ਵੱਡਾ ਖੇਡਣ ਦਾ ਆਇਆ। ਫਿਰ ਉਹਨਾਂ ਨੇ ਮੈਨੂੰ ਮਾਣ ਸਨਮਾਨ ਕੀਤਾ ਪੰਜ ਸੌ ਰੁਪਏ ਨਾਲ।
ਸਹੀ ਗੱਲ ਆ ਜੀ।
ਮੈਨੂੰ ਫਿਰ ਹਰਜੀਤ ਦਾ, ਮੈਂ ਕਿਹਾ ਵੀ ਹਰਜੀਤ ਦਾ ਇੰਨਾ ਮਾਣ ਹਰਜੀਤ ਕਰਕੇ ਵੀ ਵੀ ਸਾਨੂੰ ਇਹ ਗੱਲ ਦਾ ਮਹਿਸੂਸ ਹੋਈ, ਦੁੱਖ ਹੁੰਦਾ ਸੀ ਯਾਰ, ਕਹਿੰਦਾ ਵੀ ਹਰਜੀਤ ਦਾ ਨਾਂ ਲੈਂਦੇ ਆ ਨਾ, ਹਰਜੀਤ ਸਾਡਾ ਮਾਣ ਸਨਮਾਨ ਹਰਜੀਤ ਕਰਕੇ ਹੀ ਹੁੰਦਾ ਸੀ।
ਠੀਕ ਹੈ। ਬਹੁਤ ਬਾਈ। ਹੂੰ ਹੂੰ ਸਹੀ ਗੱਲ ਆ ਜੀ।
ਨਹੀਂ ਸਾਨੂੰ ਕਿਹੜਾ ਜਾਣਦੇ ਉੱਥੇ ਕੋਈ ਇੰਨਾ।
ਹਾਂ, ਸਹੀ ਗੱਲ ਆ ਜੀ। ਤੁਸੀਂ ਨਵੇਂ ਸੀ ਉਦੋਂ।
ਤੇ ਪੰਜ ਹੁਣ ਟੀਮ ਸਾਡੀ ਬੋਲਦੀ ਸੀ, ਬਾਜੇ ਖਾਨੇ ਦੀ ਟੀਮ ਪਹੁੰਚ ਗਈ ਗਰਾਊਂਡ ਦੇ ਵਿੱਚ, ਤੇ ਹਰਜੀਤ ਦਾ ਨਾਂ ਤਾਂ ਪਹਿਲਾਂ ਹੀ ਆਉਂਦਾ ਤੇ ਆਉਣਾ ਚਾਹੀਦਾ ਵੀ ਐਵੇਂ ਕਹਿ ਦਈਏ, ਕਿਉਂਕਿ ਕਬੱਡੀ ਦਾ ਧਰੂ ਧਾਰਾ ਹੀ ਆ ਉਹ, ਉਸੇ ਕਰਕੇ ਕਬੱਡੀ ਚੱਲੀ ਹੈ ਬਾਅਦ 'ਚ।
ਹੂੰ ਪਹਿਲਾਂ ਆਉਂਦਾ ਬਾਈ, ਚਾਹੀਦਾ ਵੀ। ਧਰੂ ਤਾਰਾ ਬਾਈ। ਹੂੰ
ਵੱਖਰੀ ਗੱਲ ਆ, ਹੁਣ ਕਬੱਡੀ ਲੱਖਾਂ ਕਰੋੜਾਂ ਦੀ ਹੋ ਗਈ ਸਮਝ ਲਾ।
ਹੂੰ
ਹੁਣ ਕੱਲੇ ਕੱਲੇ ਬੰਦੇ ਨੂੰ ਗੱਡੀਆਂ ਤਗੜੀਆਂ ਤਗੜੀਆਂ ਦਿੰਦੇ ਆ ਹਨਾ, ਤੇ ਕਿੰਨੇ ਕਿੰਨੇ ਨਾਮ ਹੁੰਦੇ ਆ, ਤੇ ਪਲੇਅਰ ਇੱਕ ਹੀ ਪੰਜਾਹ ਪੰਜਾਹ ਹਜ਼ਾਰ ਰੁਪਏ ਲੈਂਦਾ।
ਹੂੰ ਹੂੰ ਹੂੰ
ਤੇ ਜਾਣੀ ਕਿ ਉਹਦਾ ਬਾਈਟ ਵਾਲੀ ਗੱਲ ਹੀ ਹੈਗੀ, ਬਾਈਟ ਅੱਗੇ ਉਹਨਾਂ ਉਹਨਾਂ ਦੇ ਪੰਜਾਹ ਹਜ਼ਾਰ ਦਾ ਸਾਰਾ ਬਾਈਟਾਂ ਦੇ ਟੂਰਨਾਮੈਂਟ ਦਾ, ਤੇ ਹੁਣ ਪੰਜਾਹ ਹਜ਼ਾਰ ਰੁਪਏ ਇੱਕ ਖਿਡਾਰੀ ਲੈ ਜਾਂਦਾ, ਇੱਕ ਹੀ ਲੈ ਜਾਂਦਾ ਆਰਾਮ ਦੇ ਨਾਲ ਹੀ, ਹੈਨਾ।
ਹੂੰ ਸਹੀ ਗੱਲ ਆ ਜੀ। ਇੱਕ ਲੈ ਜਾਂਦਾ ਜੀ, ਇੱਕ ਲੈ। ਸਹੀ ਗੱਲ ਆ ਬਾਈ, ਸਹੀ ਗੱਲ।
ਉਹ ਤਾਂ ਇਹਨਾਂ ਨੇ ਮੋਟਰਸਾਈਕਲ ਆ ਆਪ ਨੁਹਾਰਲੇ ਮੋਟਰਸਾਈਕਲ ਦੇਣ ਲੱਗ ਗਏ ਹੁਣ, ਪਹਿਲਾਂ ਦੂਜੇ ਮੋਟਰ ਗੱਡੀਆਂ ਦੇਣ ਲੱਗ ਗੱਡੀਆਂ ਗੱਡੀਆਂ ਮਹਿੰਗੀਆਂ ਮਹਿੰਗੀਆਂ ਹਨਾ।
ਹੂੰ ਗੱਡੀਆਂ ਦੇ ਹੀ ਜਾਂਦੇ ਆ ਸਾਰਾ ਕੁਝ ਹੀ ਆ।
ਤੇ ਉਦੋਂ
ਹੂੰ ਜੇ ਉਹਨਾਂ ਟਾਈਮਾਂ 'ਚ ਇਹ ਹੁੰਦਾ ਤਾਂ ਫਿਰ ਗੱਲ ਹੋਰ ਹੋਣੀ ਸੀ।
ਉਹ ਤਾਂ ਫਿਰ ਏਜੰਸੀਆਂ ਹੀ ਲੱਗ ਜਾਣੀਆਂ ਸੀ ਕਿ ਨਹੀਂ।
ਸਹੀ ਗੱਲ ਆ ਬਾਈ।
ਫਿਰ ਬਾਜੇ ਖਾਨੇ ਖੜਨ ਨੂੰ ਥਾਂ ਥਾਂ ਨਹੀਂ ਹੋਣੇ ਬਾਜੇ ਖਾਨੇ ਦੇ ਕਿਤੇ ਪਏ ਕਿ ਨਹੀਂ, ਜਦੋਂ ਹਰਜੀਤ ਹੋਵੇ ਕਿ ਨਹੀਂ ਉਸ ਟਾਈਮ ਤੇ ਹੁੰਦੀਆਂ ਤਾਂ।
ਨਹੀਂ ਤੇ ਆਉਣਾ ਸੀਗਾ। ਸਹੀ ਗੱਲ ਆ ਜੀ, ਸਹੀ ਗੱਲ।
ਉਹ ਟਾਈਮ ਤਾਂ ਬਈ ਲੱਕੜ ਦੀ ਸੀਲਡ ਤੇ ਉੱਤੇ ਚਾਂਦੀ ਜਿਹੀ ਲੱਗੀ ਹੁੰਦੀ ਸੀ, ਐਡੀਆਂ ਐਡੀਆਂ ਸੀਲਡਾਂ ਹੁੰਦੀਆਂ ਸੀ ਵੱਡੀਆਂ ਵੱਡੀਆਂ।
ਹੂੰ ਹੂੰ ਹੂੰ
ਤੇ ਉਹ ਪੁਰਾਣੀਆਂ ਸੀਲਡਾਂ ਕਈਆਂ ਦੇ ਘਰੇ ਪਈਆਂ ਵੀ ਆ ਉਹ, ਤੇ ਉਹ ਉਹੀ ਉਹੀ ਮਾਣ ਸਨਮਾਨ ਸੀ ਉਹਦੇ ਨਾਲ ਹੀ ਬੰਦਾ ਮਨ ਖੁਸ਼ ਹੋ ਜਾਂਦਾ ਵੀ ਸਾਨੂੰ ਵੱਡਾ ਟਰਾਫੀ ਜਿੱਤੀ ਅਸੀਂ, ਵੀ ਮਨ ਖੁਸ਼ ਹੋ ਜਾਂਦਾ ਚੱਲ ਜਿੰਨੇ ਪੈਸੇ।
ਹੂੰ ਠੀਕ ਹੈ ਬਾਈ। ਹੂੰ ਤੇ ਤੁਹਾਨੂੰ ਬਾਈ ਫਿਰ ਕਦੋਂ ਪਤਾ ਲੱਗਾ ਤੁਸੀਂ ਉਦੋਂ ਵੀ ਆਹ ਗੱਲ ਬਣ ਗਈ ਆ ਨਾ? ਉਦੋਂ ਫੋਨ ਦਾ ਵੀ ਸਿਸਟਮ ਘੱਟ ਸੀਗਾ।
ਫੋਨ ਨੀ ਬਈ ਇੱਥੇ ਇੱਥੇ ਨਾ ਸਾਡੇ ਬਾਹਰ ਚ, ਮੈਂ ਤਾਂ ਬਾਹਰ ਚ ਹੀ ਖੜਾ ਸੀ ਉਦੋਂ, ਉਹ ਗੱਲਾਂ ਕਰੇ ਵੀ ਹਰਜੀਤ ਐਂ ਕਰ ਐਕਸੀਡੈਂਟ ਹੋ ਗਿਆ ਯਾਰ, ਬਸ ਜਿਵੇਂ ਕਰਕੇ ਸੁੰਨ ਜਿਹੀ ਹੋ ਗਏ ਯਾਰ ਵੀ ਆਹ ਗੱਲ ਕੀ ਵਾਪਰ ਗਈ, ਕਹਾਣੀ ਵਾਪਰ ਗਈ ਹਨਾ।
ਹੂੰ ਹੂੰ ਹੂੰ
ਸੋਲਾਂ ਅਪ੍ਰੈਲ ਸੀ ਉੱਨੀ ਸੌ ਅਠਾਨਵੇਂ ਚ, ਤੇ ਦਿਨ ਵੀ ਵੀਰਵਾਰ ਸ਼ੁੱਕਰਵਾਰ ਸੀ ਉਦੋਂ, ਸ਼ਨੀਵਾਰ ਦੇ ਵਿੱਚ ਮੋੜ ਲਿਆਂਦਾ ਉਹਨੂੰ ਬਾਅਦ ਚ।
ਹੂੰ ਹੂੰ
ਤੇ ਉਦੋਂ ਫਿਰ ਮਨ ਬੜਾ ਦੁੱਖ ਹੋਇਆ ਸਾਰਿਆਂ ਨੂੰ, ਮਹਿਸੂਸ ਹੋਇਆ ਵੀ ਇਹ ਗੱਲ ਆਪਾਂ ਨੇ ਜ਼ਿਆਦਾ ਪ੍ਰੇਮ ਦੀਆਂ ਗੱਲਾਂ, ਪਿਛਲੀਆਂ ਗੱਲਾਂ ਬੰਦੇ ਯਾਦ ਆਉਣ ਲੱਗ ਜਾਂਦੀਆਂ। ਜਦੋਂ ਬੰਦਾ ਦੁਨੀਆਂ ਤੋਂ ਚਲਾ ਜਾਵੇ ਨਾ, ਉਹਦੀਆਂ ਗੱਲਾਂ ਪਿਛਲੀਆਂ ਯਾਦ ਆਉਣ ਲੱਗ ਜਾਂਦੀਆਂ, ਮੂਹਰੇ ਆ ਜਾਂਦੀਆਂ ਵੀ ਬੰਦਾ ਯਾਰ ਇੰਨਾ ਐ ਸੀ, ਐਂ ਸੀ ਹਨਾ, ਇੰਨਾ ਕਰਦਾ ਸੀ ਆਪਣਾ ਨਾ, ਵੀ ਸਪੋਰਟ ਬਹੁਤ ਕਰਦਾ ਸੀ ਪਲੇਅਰ ਨੂੰ।
ਹੂੰ ਹੂੰ ਮੂਹਰੇ ਆਏ ਨੀ ਆ। ਹੂੰ ਹੂੰ ਹੂੰ
ਤੇ ਉਹ ਫਿਰ ਗੱਲਾਂ ਬੰਦੇ ਦੀਆਂ ਵਿਚਾਰੀਆਂ ਯਾਦ ਆਈਆਂ ਵੀ ਕਹਿ ਦਈਏ। ਉਹ ਬੰਦਾ ਯਾਰ ਮੈਂ ਅੱਗੇ ਵੀ ਇਹਨਾਂ ਵੀਡੀਓ 'ਚ ਕਿਹਾ ਸੀ, ਮੈਂ ਨਾ ਭੁੱਲਣ ਵਾਲਾ।
ਹੂੰ ਸਹੀ ਗੱਲ ਆ ਜੀ।
ਉਹ ਬੰਦੇ ਇਹੋ ਜਿਹੇ ਭੁੱਲਣ ਵਾਲੇ ਥੋੜ੍ਹਾ ਹੁੰਦੇ ਆ, ਨਹੀਂ ਇਹੋ ਜਿਹੇ ਬੰਦੇ ਨਹੀਂ ਭੁੱਲਣ ਵਾਲੇ ਹੁੰਦੇ।
ਨਹੀਂ ਨਹੀਂ ਬਾਈ। ਹੂੰ
ਇਹੋ ਜਿਹੇ ਬੰਦੇ ਦੁਨੀਆ ਤੇ ਆਉਂਦੇ ਆ, ਬਸ ਆਪਦਾ ਨਾਮ ਚਮਕਾ ਕੇ ਚਲੇ ਜਾਂਦੇ ਵੀ ਪਰਮਾਤਮਾ ਵੱਲੋਂ ਨਾਮ ਚਮਕਿਆ, ਦੁਨੀਆ ਹਰ ਇੱਕ ਪਿਆਰ ਕਰਦਾ ਉਹਨੂੰ ਹਨਾ।
ਪਰਮਾਤਮਾ ਲੋਕ ਹੁੰਦਾ। ਹਾਂ। ਹੂੰ
ਵੀ ਤੇ ਬਹੁਤ ਹੀ ਜ਼ਿਆਦਾ ਬੰਦਾ ਚੰਗਾ ਸੀ। ਬਾਕੀ ਸੋਹਣਾ ਸੁਨੱਖਾ ਖੜ ਜਾਣਾ ਕਿਤੇ ਉਹਨੂੰ ਕੁੜਤਾ ਪਾ ਖੋਸੇ ਪਾ ਕੇ ਨਾ ਅੱਡੇ ਤੇ ਖੜ ਜਾਣਾ, ਤੇ ਸਵਾਰੀਆਂ ਵੀ ਰੁਕ ਰੁਕ ਵੇਂਦੀਆਂ ਸੀ ਵੀ ਬੰਦਾ ਖੜਾ, ਨੌਜਵਾਨ ਖੜਾ, ਬਾਜੇ ਖਾਨਾ ਤੇ ਹਰਜੀਤ ਖੜਾ, ਉੱਤੋਂ ਦੀ ਉਹ ਵੇਂਦੇ ਸੀ ਉਹਨੂੰ।
ਠੀਕ ਹੈ ਜੀ। ਹੂੰ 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 ਹੂੰ। ਇੱਕ ਵਾਰੀ ਨਾ ਬਾਈ ਇੱਥੇ ਮੈਂ ਆਪ ਦੇਖਿਆ ਟੂਰਨਾਮੈਂਟ, ਰਾਤ ਨੂੰ ਤੁਹਾਡੇ ਕਲਾਕਾਰ ਲੱਗਦੇ ਹੁੰਦੇ ਸੀ ਇੱਥੇ, ਤੇ ਰਾਜ ਬਰਾੜ ਦੀ ਇੱਥੇ ਸ਼ਾਇਦ ਰਿਸ਼ਤੇਦਾਰੀ ਦੀ ਭੈਣ ਵਿਆਹੀ ਆ, ਤੇ ਰਾਜ ਬਰਾੜ ਨੇ ਆਪ ਗਈ ਸੀ ਗੱਲ ਮੈਨੂੰ ਯਾਦ ਆ, ਉਹ ਕਹਿੰਦਾ ਵੀ ਹਰਜੀਤ ਕਹਿੰਦਾ ਅੱਡੇ ਤੇ ਖੜਾ ਸੀ, ਤੇ ਕਹਿੰਦਾ ਮੇਰੀ ਹਿੰਮਤ ਨਹੀਂ ਪਈ ਮੈਂ ਤਾਂ ਉਹਨੂੰ ਬੁਲਾ ਲਾਂ ਵੀ ਉਹਦੀ ਚੜਾਈ ਬਹੁਤ ਸੀ, ਬੰਦਾ ਹੋ ਹੀ ਜਾਂਦਾ ਵੀ ਯਾਰ ਹਰਜੀਤ ਖੜਾ ਜਾਂ ਕਿਵੇਂ ਹਨਾ।
ਇੱਥੇ। ਹਾਂ ਹੈਗੀ ਉਹਦੀ ਭੈਣ ਵੀ ਇੱਥੇ। ਹਾਂ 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 ਹਾਂ
ਉਹ ਕਹਿੰਦਾ ਯਾਰ ਮੇਰੇ ਤੋਂ ਕਹਿੰਦਾ ਮੈਂ ਉਹਦਾ ਵੇਖੀ ਗਿਆ, ਕਹਿੰਦਾ ਫਿਰ ਮੈਂ ਬੁਲਾਇਆ ਨਹੀਂ, ਕਹਿੰਦਾ ਮੈਂ ਝਿਜਕ ਜੇ ਗਿਆ ਉਹੀ ਵੈਸੇ ਹੀ, ਉਹਨੇ ਆਪ ਇੱਥੇ ਇਹ ਗੱਲ ਕਹੀ ਸੀ।
ਅਸੀਂ ਤਾਂ ਬਾਈ ਜਦੋਂ ਖੜੇ ਤੇ ਕਈ ਵਾਰੀ ਸੈਂਤ ਨਾਲ ਹੀ ਗੱਲ ਸੁਣਾਉਂਦੇ ਹੁੰਦੇ ਸੀ ਵੀ ਐਂ ਕਰਕੇ ਸੈਂਤ ਨਾਲ ਹੀ ਸੁਣਾਉਂਦੇ ਸੀ ਵੀ ਆਪਾਂ ਬਾਈ ਐਂ ਕਰ ਲੈ ਪਾਸ ਦੂਜੇ ਨੂੰ ਨਾਲ ਦੇ ਨੂੰ ਵੀ ਆਪਾਂ ਚੱਲ ਗਏ ਯਾਰ ਬਾਈ ਖੜਾ ਹੋਣਾ ਨਾ ਨਾ ਕੋਈ ਬੋਲ ਸਕਦੇ ਸੀ।
ਹਾਂ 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 ਹਾਂ
ਤੇ ਕਈ ਵਾਰ ਇੱਕ ਦਿਨ ਅਸੀਂ ਉਹ ਪ੍ਰੈਕਟਿਸ ਜੀ ਕਰਦੇ ਸੀ ਉੱਥੇ, ਤੇ ਇਹਨਾਂ ਦਾ ਕੋਈ ਰਿਸ਼ਤੇਦਾਰ ਆਇਆ ਸੀ, ਉਹਦਾ ਕੱਦ ਬਹੁਤ ਵੱਡਾ ਸੀ, ਜੂੜਾ ਰੱਖਿਆ ਸੀ ਉਹਦੇ, ਉਹ ਪ੍ਰੈਕਟਿਸ ਕਰਾਉਂਦੇ ਸੀ, ਟੱਪਦੇ ਸੀ ਉੱਤੋਂ ਇੱਕ ਦੂਜੇ ਦੇ ਐਂ।
ਹਾਂ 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 ਹੂੰ
ਤੇ ਉਹ ਮੈਨੂੰ ਐ ਵੀ ਟੱਪ ਤੂੰ ਖੜੇ ਹੀ ਲੈਣ ਤੇ ਮੈਂ ਟੱਪਣ ਲੱਗਾ ਤੇ ਹਰਜੀਤ ਚੌੜਾ ਬੜਾ ਸੀ, ਹਰਜੀਤ ਦਾ ਮੈਂ ਲੱਤਾਂ ਜਿਹੀਆਂ ਕਰਕੇ ਐਂ ਟੱਪ ਗਏ ਉਹਨੂੰ ਤਾਂ ਭਾਈ ਮਸਾਂ, ਤੇ ਉਹਨੂੰ ਜੋ ਟੱਪਣ ਲੱਗੇ ਤੇ ਉਹ ਭਾਈ ਮੈਨੂੰ ਚੱਕ ਕੇ ਖੜਾ ਹੋ ਗਿਆ।
ਹੂੰ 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 ਹੂੰ
ਤੇ ਉਹਦੇ ਹਰਜੀਤ ਨੇ ਸ਼ੌਂਕਾ ਮਾਰ ਸ਼ੌਂਕ ਮਾਰ ਦਿੰਦਾ ਸੀ ਉੱਥੇ ਸ਼ੌਂਕ, ਤੇ ਕਹਿੰਦਾ ਤੈਨੂੰ ਪਤਾ ਨੀ ਲੱਗਦਾ ਵੀ ਕਿਵੇਂ ਕਰਾਈ ਦੀ ਪ੍ਰੈਕਟਿਸ ਕਿਵੇਂ ਕਰੀਦੀ ਆ।
ਹਾਂ ਹਾਂ <laughs> ਠੀਕ ਆ।
ਫਿਰ ਉਹ ਫਿਰ ਹੁਣ ਵਾਹਵਾ ਝੜਕਾਂ ਜਿਹੀਆਂ ਪਈਆਂ ਹਰਜੀਤ ਨੇ ਮਾਰੀਆਂ ਇਹਦਾ।
ਹਾਂ, ਇੱਕ ਨਾ ਉੱਨੀ ਸੌ ਬਾਨਵੇਂ ਦੀ ਆ, ਉੱਥੇ ਆਪਣੇ ਗਰੋਲੀ ਭਾਈ ਕੋਲੇ ਭੇਖਾ ਪਿੰਡ ਆ, ਉਹ ਵਿਆਹ ਕਿਸੇ ਦੇ, ਤੇ ਉਹ ਬਾਈ ਦੀ ਵੀਡੀਓ YouTube ਤੇ ਇੱਕ ਵਾਰੀ ਵੀ ਵੇਖੀ ਪਿੱਛੇ ਹੈਗੀ ਆ ਹਜੇ ਵੀ ਉਹ, ਤੇ ਯਾਰ ਬਹੁਤ ਨੱਚਦਾ ਉਹ ਕਲਾਕਾਰ ਆ, ਕੁਲਦੀਪ ਪਾਰਸ ਦਾ ਖੜਾ ਲੱਗਾ ਤੇ ਮੂਹਰੇ ਆ, ਮੈਂ ਤੁਹਾਨੂੰ ਦਿਖਾਊਂਗਾ, ਬਹੁਤ ਭੰਗੜਾ ਪਾਉਂਦਾ ਬਾਈ।
ਹਾਂ ਹੂੰ ਹੂੰ ਹੂੰ
ਤੇ ਉਦੋਂ ਬਾਨਵੇਂ ਦੇ ਵਿੱਚ ਹਾਂ ਹਸਮੁਖ ਸੀਗਾ ਬੰਦਾ, ਯਾਨੀ ਕਿਸੇ ਗੱਲ ਨਹੀਂ ਮਸਤੀ ਜਾਪਦੀ ਚ।
ਨਹੀਂ ਨੱਚਦੇ ਬਹੁਤ ਸੀ ਉਹ। ਅਸੀਂ ਨਾ ਇੱਥੇ ਟੋਨੀ ਸ਼ਰਮਾ ਉਹਦੇ ਵਿਆਹ ਤੇ ਵੇਖਿਆ ਸੀ ਨੱਚਦਾ, ਉਧਰੋਂ ਅਸੀਂ ਆਉਂਦੇ ਸਕੂਲੋਂ ਮਿਲਦਾ ਤੇ ਲਾਵੀਰਾ ਲੱਗਿਆ ਹੋਇਆ ਸੀ, ਉਹ ਸਕੂਲ ਦੇ ਵਿੱਚ ਲੱਗਿਆ ਸੀ।
ਹੂੰ ਹੂੰ ਅੱਛਾ। ਹਾਂ
ਅਸੀਂ ਉਹਨੂੰ ਉਹ ਇੱਕ ਨਾ ਇਹਨਾਂ ਦੇ ਰਿਸ਼ਤੇਦਾਰ ਆ ਨਾ ਕਾਲੇ ਗਾਜੀ ਵਾਲੇ ਦੇ, ਉਹਨਾਂ ਕੱਦ ਦੇ ਵਿੱਚ ਨਿੱਕੇ ਆ, ਕੱਦ ਦੇ ਵਿੱਚ ਨਿੱਕੇ ਆ, ਤੇ ਉਹ ਪੰਦਰਾਂ ਉਹਨੂੰ ਚੱਕ ਚੱਕ ਕੇ ਨਾ ਐ ਤੇ ਐ ਨੱਚਦੇ ਸੀ, ਉਹਨੂੰ ਚੱਕ ਚੱਕ ਕੇ ਤਾਂ ਉਹਨੂੰ ਤਾਂ ਭੜਕਾ ਦਿਆ ਕਰਨ ਤੇ ਬੁੱਚ ਲਿਆ ਕਰਨਾ ਇਹ।
ਹਾਂ ਹਾਂ ਹੂੰ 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 ਤਗੜਾ ਜਾਂਦਾ ਬੰਦਾ।
ਉੱਥੇ ਲਾਵੀਰੇ ਲੱਗਿਆ ਹੋਇਆ ਸੀ, ਉਦੋਂ ਇਹ ਗੀਤ ਲਾਇਆ ਹੋਇਆ ਸੀ ਉਹਨੇ ਪੁੱਤ ਬਰੜਾਂ ਦਾ, ਉਹਦੇ ਇਹ ਗੀਤ ਉਹ ਉਹਨੇ ਸਹੁਰੇ ਸਾਹਮਣੇ ਉਹਨੇ ਸੁਣਿਆ ਵੀ ਇਹ ਗੀਤ, ਉਦੋਂ ਗੀਤ ਚੱਲਦਾ ਸੀ ਇਹ ਉਦੋਂ।
ਹੂੰ ਹੂੰ ਹੂੰ।
ਹਾਂ ਫਿਰ ਮਗਰੋਂ ਉਹਨਾਂ ਨੇ ਹੋਰ ਟਾਈਪ ਤੇ ਗਾਤਾ।
ਆਹੋ, ਉਹ ਚੜਾਈ ਦੀ ਸਟਾਰਟਿੰਗ ਸੀ, ਮੈਂ ਉਹ ਵੀਡੀਓ ਵੇਖੀ ਆ, ਤੇ ਉਹ ਕੁਲਦੀਪ ਪਾਰਸ ਦੇ ਮੁੜ ਕੇ ਤਾਂ ਸਟੇਜ ਤੇ ਖੜ ਕੇ ਉੱਤੋਂ ਦੀ ਪੈਸੇ ਸਿੱਟਣ ਲੱਗ ਜਾਂਦੇ ਆ, ਤੇ ਫਿਰ ਉਹ ਬੋਲਿਆ ਵੀ ਮੋਗਾ ਕਲੱਬ ਵਾਲੇ ਖਿਡਾਰੀ ਆਏ ਆ, ਮੋਗੇ ਕਲੱਬ ਸ਼ਾਇਦ ਉਦੋਂ ਹੋਊਗਾ ਜਾਂ ਮੋਗੇ ਰਹਿੰਦੇ ਹੋਣਗੇ, ਮੋਗੇ ਰਹੇ ਨਾ ਬਹੁਤ ਟਾਈਮ।
ਹਾਂ ਹਾਂ ਉਦੋਂ ਹੋਊਗਾ। ਹਾਂ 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 ਜਲੰਧਰ ਬਹੁਤ ਚੱਲ ਰਿਹਾ ਹੈ, ਜਲੰਧਰ ਰਿਹਾ।
ਹੂੰ
ਬਾਕੀ ਇੱਕ ਓਪਨ ਹੀ ਖੇਡੀ, ਮਤਲਬ ਬਾਹਰ ਦਾ ਮੈਂ ਕਦੇ ਇੱਕ ਅੱਧੇ ਵਾਰੀ ਭਾਵੇਂ ਖੇਡੀ ਬਾਹਰ, ਬਾਹਰ ਦਾ ਨਿੱਕੀ ਪਹਾੜ ਬਹੁਤ, ਬਾਕੀ ਦਲੇਰੀ ਬਿਨਾਂ ਕੌਡੀ ਕੌਡੀ ਖਈ ਦਲੇਰੀ ਦੀ ਆ, ਤਕੜਾ ਨੇ ਖੇਡਣਾ ਦਲੇਰੀ ਦਲੇਰੀ ਚਾਹੀਦੀ ਆ।
ਹੂੰ। ਛੋਟੀ ਉਮਰ 'ਚ ਭਾਰ ਭੂਰ ਜ਼ਿਆਦੇ ਸੀ ਨਾ, ਕੱਦ ਜ਼ਿਆਦੇ ਸੀ ਨਾ। ਸਹੀ ਗੱਲ ਆ।
ਤੇ ਬਸ ਜਾਣ ਜਿਹੜੇ ਪੈਠ ਬੂਟ ਤਾਂ ਵੀ ਮਿਹਨਤ ਲਾਉਣੀ ਪੈਂਦੀ ਆ ਫੁੱਲ ਕੌਡੀ ਦੇ ਵਿੱਚ, ਤਾਂ ਜ਼ਿਆਦਾ ਜਤੀ ਹੋਣਾ ਬਣਨਾ ਪੈਂਦਾ ਇਹਦੇ ਵਿੱਚ।
ਹਾਂ ਹੂੰ ਸਹੀ ਗੱਲ ਆ ਜੀ, ਸਹੀ ਗੱਲ ਆ ਬਾਈ, ਸਹੀ।
ਕੌਡੀ ਖੇਡਣੀ ਕਿਹੜਾ ਸੌਖੀ ਆ, ਕੌਡੀ 'ਚ ਮਿਹਨਤਾਂ ਲਾਉਣੀਆਂ ਪੈਂਦਾ, ਪਰ ਖੁਰਾਕ ਨਾ ਉਦੋਂ ਘਰ ਦੀ ਖੁਰਾਕ ਹੁੰਦੀ ਸਾਰੀ।
ਹੂੰ।
ਹੁਣ ਖੁਰਾਕਾਂ ਬਸ ਬਣੀਆਂ, ਮੈਡੀਸਨ ਤੇ ਚੱਲਦਾ ਸਾਰਾ ਕੁਝ, ਹੁਣ ਤਾਂ ਬਥੇਰਾ ਅੱਧਾ ਤਾਂ ਮੈਡੀਸਨ ਤੇ ਚੱਲਣ ਲੱਗ ਗਿਆ।
ਹੁਣ ਕੰਮ ਥੋੜਾ ਜਿਹਾ ਪੁੱਠਾ ਹੋ ਗਿਆ ਨਾ,
ਹਾਂ, ਦੇਸੀ ਖੁਰਾਕ ਤਾਂ ਹੈ ਨਹੀਂ।
ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂ, ਉਸ ਟਾਈਮ ਤੇ ਆਂਡੇ ਉਂਡੇ ਪੀਂਦੇ ਸੀ ਇਹ, ਹੋਰ ਖੁਰਾਕਾਂ ਬਹੁਤ ਸੀ ਦੇਸੀ ਤਰ੍ਹਾਂ ਦੀਆਂ, ਆਂਡੇ ਬਹੁਤ ਪੀ ਜਾਂਦਾ ਸੀ।
ਹੂੰ। ਆਹ ਆਂਡੇ ਕਹਿੰਦੇ ਬਹੁਤ ਭੰਨ ਕੇ ਪੀਂਦੇ ਸੀ ਨਾ।
ਹਾਂ, ਉਹ ਵੀ ਖੁਰਾਕ ਦੁੱਧ ਦਾ ਤਾਂ ਬਹੁਤ ਪੀ, ਦੁੱਧ ਮੱਖਣ ਘਿਓ ਇਹੀ ਖੁਰਾਕਾਂ ਹੁੰਦੀਆਂ ਸੀ ਉਦੋਂ, ਆਮ ਦਹੀਂ ਵਗੈਰਾ ਹੋਈ, ਹੋਰ ਕੋਈ ਵੀ ਚੀਜ਼ਾਂ ਹੁੰਦੀਆਂ ਸੀ, ਇਹ ਚੀਜ਼ਾਂ ਖਾ ਕੇ ਬੰਦਾ ਖਿਡਾਰੀ ਬਣਦਾ ਸੀ ਉਦੋਂ।
ਹਾਂ, ਦੁੱਧ ਦੁੱਧ ਵੀ ਕਹਿੰਦੇ, ਦੁੱਧ ਬਹੁਤ ਪੀਂਦਾ ਸੀ ਖੁੱਲਾ। ਹੂੰ ਹੂੰ ਹੂੰ
ਤੇ ਹੁਣ ਤਾਂ ਅਗਲਾ ਆਂਦਾ ਵੀ ਮੈਂ ਬਸ ਬ- ਇੱਕ ਸਾਲ ਖੇਡ ਲਾਂ, ਮੈਂ ਦੂਸਰੇ ਸਾਲ ਮੈਡੀਸਨ ਕਰ ਲੂੰਗਾ, ਮੈਡੀਸਨ ਨਾਲ ਮੈਂ ਆਪਣੇ ਖਿਡਾਰੀ ਤਗੜਾ ਬਣ ਜਾਣਾ।
ਹੂੰ ਹੂੰ, ਹੁਣ ਤਾਂ ਬਦਲਾਅ ਹੋ ਗਿਆ ਨਾ ਕੰਮ ਸਾਰਾ ਹੀ।
ਹੁਣ ਇਹ ਚੀਜ਼ਾਂ ਨਾਲ ਬਹੁਤ ਸਮਾਂ ਸਾਰਾ ਕੁਝ ਬਦਲ ਗਿਆ ਖੇਡ ਦੇ ਵਿੱਚ। ਉਦੋਂ ਖਿਡਾਰੀ ਵੀ ਬਹੁਤ ਚੰਗੇ ਸਾਰੇ, ਖਿਡਾਰੀ ਤਾਂ ਹੁਣ ਵੀ ਚੰਗੇ ਆ, ਪਰ ਉਹ ਕਮੇਟੀਆਂ ਵਾਲਿਆਂ ਨੂੰ ਉਹਨਾਂ ਨੂੰ ਇਹ ਇਹ ਉਪਰਾਲਾ ਕਰਨਾ ਚਾਹੀਦਾ, ਖਿਡਾਰੀਆਂ ਨੂੰ ਹਰ ਇੱਕ ਨੂੰ ਕਰਨਾ ਚਾਹੀਦਾ ਵੀ ਆਪਾਂ ਸਹੀ ਟਾਈਮ ਦੇ ਉੱਤੇ ਮੈਚ ਸਮਾਪਤ ਕਰ ਦਈਏ, ਵੀ ਖਿਡਾਰੀ ਮਿਹਨਤ ਨਾ ਕਢਾਉਣ, ਹੁਣ ਮਿਹਨਤਾਂ ਬਣੀਆਂ ਕਢਾਉਂਦੇ।
ਹੂੰ, ਸਹੀ ਗੱਲ ਆ ਬਾਈ। ਹੂੰ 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 ਸਹੀ ਗੱਲ ਆ ਜੀ।
ਗਰਾਊਂਡ ਦਾ ਅੱਗੇ ਵਿਹਲਾ ਨਹੀਂ ਹੁੰਦਾ ਸੀ, ਅੱਗੇ ਜੇ ਤੀਜਾ ਮੈਚ ਨਾ ਕਹਿੰਦਾ ਉਹ ਵੀ ਟੀਮ ਗਰਾਊਂਡ 'ਚ ਹੁੰਦੀ ਸੀ।
ਹਾਂ, ਹੁਣ ਤਾਂ ਬਾਈ ਚਾਰ ਟੀਮਾਂ ਤੇ ਵੀ ਹਨੇਰਾ ਹੋ ਜਾਂਦਾ।
ਹਾਂ
ਚਾਰ ਟੀਮਾਂ ਦੇ ਕਈ ਪਿੰਡੀ ਮੈਚ ਹੋਏ ਆ, ਚਾਰ ਟੀਮਾਂ ਸੱਦ ਕੇ ਉਹਨਾਂ ਨੇ ਕਰਾਇਆ ਸ਼ੋਅ ਮੈਚ, ਜਾਂ ਦੋ ਟੀਮਾਂ, ਉਹ ਵੀ ਹਨੇਰਾ ਕਰੀ ਜਾਂਦੇ ਆ।
ਹਾਂ, ਉਹ ਹਨੇਰਾ ਕਰ ਦਿੰਦੀਆਂ। ਮੰਨ ਲਾ ਅਗਲੇ ਟਾਈਮ ਤੇ ਸ਼ੋਅ ਮੈਚ ਕਰਨਾ ਆਪਾਂ ਇੱਕ ਸ਼ੋਅ ਮੈਚ ਹੀ ਕਰਨਾ, ਉਹ ਹਨੇਰਾ ਕਰਾ ਦੇਣਗੇ ਵੇਲੀ ਸ਼ਾਮ ਨੂੰ।
ਹੂੰ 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 ਹੂੰ
ਉਹ ਆਖਣੇ ਲਾਈਟਾਂ ਲੱਗੀਆਂ ਹੋਣੀਆਂ ਚਾਹੀਦੀਆਂ। ਹੁਣ ਅਸੀਂ ਮੈਚ ਕਰਾਉਣਾ ਇੱਥੇ, ਅਸੀਂ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ ਕਰਨਾ, ਅਸੀਂ ਟਾਈਮ ਨਾਲ ਸਿਰ ਸਮਾਪਤ ਮੈਚ ਕਰਨੇ ਜਮਾਂ।
ਠੀਕ ਆ।
ਹਾਂ, ਇੱਕ ਸ਼ੋਅ ਮੈਚ ਸ਼ਾਇਦ ਕਰਾਵਾਂਗੇ, ਗੁਰੂ ਸਾਹਿਬ ਦੀ ਕਿਰਪਾ ਨਾਲ ਵੀ ਓਪਨ ਦਾ ਵੀ ਕਰਾਵਾਂਗੇ ਇੱਕ ਸ਼ੋਅ ਮੈਚ, ਤੇ ਪਰ ਉਹਦਾ ਟਾਈਮ ਨਾਲ ਨਿਬੇੜਾਂਗੇ, ਐ ਨਹੀਂ ਗੱਲ ਕੋਈ।
ਹੂੰ ਠੀਕ ਆ ਬਾਈ।
ਰੂਲ ਰੱਖਣੇ ਜੇ ਵੀ ਆਪਾਂ ਕਬੱਡੀ ਨੂੰ ਉਸ ਹਿਸਾਬ ਨਾਲ ਚੱਲਣਾ ਵੀ ਕਬੱਡੀ ਨੂੰ ਅੱਗੇ ਵਧਾਉਣਾ, ਕਬੱਡੀ ਨੂੰ ਖਤਮ ਨਹੀਂ ਕਰਨਾ।
ਹੂੰ ਹੂੰ
ਇਹਦੇ ਵਿੱਚ ਬਥੇਰੇ ਬੰਦੇ ਖਤਮ ਕਰਨ ਨੂੰ ਫਿਰਦੇ ਕਬੱਡੀ ਨੂੰ ਬਥੇਰੇ, ਠੀਕ ਹੈ ਨਾ ਗੱਲ।
ਹੂੰ ਹੂੰ
ਕਈ ਬੰਦੇ ਆਪ ਹੁਣ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਹੀ ਹੋ ਗਿਆ ਵੀ ਮੈਂ ਅੱਗੇ ਹੁਣ ਮੈਂ ਤਾਂ ਪਹਿਲਾਂ ਟੁੱਟ ਗਿਆ ਸੀ ਕਬੱਡੀ ਨਾਲੋਂ, ਚਾਰ ਕੁ ਸਾਲ ਹੋ ਗਏ ਮੈਨੂੰ ਖਿਡਾਉਂਦਿਆਂ ਨੂੰ ਇਹਨਾਂ ਨੂੰ।
ਹੂੰ ਹੂੰ
ਇੱਕ ਗੱਲ ਵੇਖੀ ਆ ਮੈਂ, ਜਿਹੜਾ ਆਂਦਾ ਵੀ ਹਰ ਇੱਕ ਹੀ ਕਹਦੂ ਵੀ ਯਾਰ ਮੈਨੂੰ ਇੱਥੇ ਸਨਮਾਨ ਕਰ ਦਿਓ, ਇਹ ਗੱਲ ਬੜਾ ਸਿਸਟਮ ਚੱਲਿਆ ਹੁਣ ਨਵਾਂ, ਉਹ ਕਹਦੂ ਮੈਨੂੰ ਯਾਰ ਤੂੰ ਇੱਥੇ ਸਨਮਾਨ ਕਰ ਦਿਓ, ਕਹਿਣ ਲੱਗ ਹੁਣ ਤਾਂ ਪੈਸੇ ਵੀ ਦੇ ਕੇ ਨਾ ਅੱਧੇ ਆਖਣੇ ਮੈਨੂੰ ਗੱਡੀ ਦਾ ਸਨਮਾਨ ਕਰ ਦਿਓ, ਪੈਸੇ ਦਿੰਦੇ ਆਪਦੇ ਕੋਲੋਂ, ਉਹ ਕਹਿੰਦੇ ਮੈਂ ਸਨਮਾਨ ਕਰ ਦਿਓ।
ਆਹੋ, ਸਿਸਟਮ ਬੜਾ ਚੱਲਿਆ ਵਾ। ਹੂੰ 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 ਸਹੀ ਗੱਲ ਆ ਬਾਈ। ਹੂੰ
ਇਹ ਚੀਜ਼ਾਂ ਬਹੁਤ ਚੱਲ ਪਈਆਂ ਹੁਣ ਕਬੱਡੀ ਦੇ ਵਿੱਚ, ਕਬੱਡੀ ਦੇ ਨੂੰ ਕਬੱਡੀ ਨੂੰ ਥੱਲੇ ਸੁੱਟਣ ਨਹੀਂ ਇਹ ਇਹ ਚੀਜ਼ਾਂ ਇਹ।
ਉਹ ਗਲਤ ਆ ਨਾ ਕੰਮ, ਹਾਂ ਗਲਤ ਆ, ਉਹ ਗਲਤ ਆ ਜਾਂਦਾ ਕੰਮ ਉਹ।
ਹਾਂ, ਜਿਹਨੂੰ ਸਨਮਾਨ ਕਰਨਾ ਭਾਵੇਂ ਕਾ ਕੱਪ ਨਾ ਕਰੇ ਕੋਈ, ਜਿਹਦੀ ਇੱਛਾ ਆਪ ਕਰੂ ਅਗਲਾ, ਤੇ ਕਿਸੇ ਨੂੰ ਕਹਿ ਕੇ ਸਨਮਾਨ ਕੀ ਕਰਾਇਆ, ਜੇ ਕਰਾਇਆ ਤਾਂ ਉਹ ਸਨਮਾਨ ਥੋੜ੍ਹਾ ਹੁੰਦਾ।
ਹੂੰ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ, ਉਹਦਾ ਕੋਈ ਫਾਇਦਾ ਨਹੀਂ ਗਾ ਜੀ।
ਹਾਂ, ਉਹ ਚੀਜ਼ਾਂ ਦਾ ਨਹੀਂ ਫਾਇਦਾ ਹੁੰਦਾ। ਕਬੱਡੀ ਨੂੰ ਤਾਂ ਚੱਕਣਾ।
ਹੁਣ ਫਿਰ ਬਾਈ ਤੁਸੀਂ ਹੁਣ ਬੱਚਿਆਂ ਦਾ ਕਰੀ ਜਾਂਦੇ ਆ ਕਬੱਡੀ ਦੀ ਸੇਵਾ ਕਰਦੇ ਕਬੱਡੀ ਦੀ।
ਬੱਚ ਆਹ ਬੱਚੇ ਬਾਈ ਖੇਡਦੇ ਆ, ਇੱਕਾਂ ਖੇਡਦੇ। ਹਾਂ, ਆਪਾਂ ਰੋਲ ਜਮਾ ਖੜਾਉਂਦੇ ਸਾਰਾ ਕੁਛ, ਕੋਈ ਕਿਸੇ ਤੋਂ ਪੈਸੇ ਲੈਂਦੇ, ਕੋਈ ਕਹਦੇ ਹੁਣ ਆਹ ਲਾਸਾਂ ਪਾਈਆਂ ਉਧਰ ਵੇਖ ਲੈ ਭਾਵੇਂ ਥੱਬੇ ਕਢਾਏ ਵੇ ਆ, ਉਹ ਲਾਸ ਇੱਕ ਪਾਈ ਵੀ ਸੀ ਉਧਰੋਂ ਵੀ, ਉਸ ਇੱਕ ਲਾਸ ਮੈਂ ਘਰ ਲੈ ਗਿਆ, ਉਹਦੇ ਇੱਥੇ ਲਾ ਸੜਕ ਦਾ ਕੰਮ ਚੱਲਦਾ ਨਾ, ਵੀ ਚੱਲ ਵੀ ਲਾਸਾਂ ਉਹ ਅਸੀਂ ਮੁੜ ਕੇ ਫੇਰ ਪਾ ਦਿਆਂਗੇ, ਭੌਣੀ ਪਾਈ ਵੀ ਆ ਹੋਵੇ।
ਹਾਂ। ਹੂੰ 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 ਠੀਕ ਆ। ਹੂੰ
ਤੇ ਇੱਕ ਦੋ ਖੇਡਾਂ ਆਪਾਂ ਹੋਰ ਉੱਥੇ ਲਵਾ ਦੇਣੀਆਂ, ਟਾਇਰ ਵਗੈਰਾ ਲਾਉਣਾ ਹੋਰ ਲਵਾਉਣਾ ਹਨਾ, ਜਦੋਂ ਆਪਾਂ ਖੜਾਉਂਦੇ ਖੜੂਨੇ ਆ ਉੱਥੇ ਵੀ ਬਾਹਰ ਜਾਏ ਹਾਂ ਕਬੱਡੀ ਕਰਕੇ।
ਠੀਕ ਆ। ਤੇ ਬਾਹਰ ਜਾਏ ਫਿਰ ਤੁਸੀਂ ਬਾਈ ਕਬੱਡੀ ਦਾ ਕਰਕੇ ਜਾ ਕੇ ਆਏ ਆ ਹੈਂ?
ਹਾਂ, ਗੁਰੂ ਮਨ ਹੁਣ ਉਦੋਂ ਜਾਂਦੇ ਸੀ ਵੇਲਾ ਮਹਾਰਾਜ ਕਿੰਨੇ ਚਿਰਾਂ ਬਾਅਦ ਲੈ ਕੇ ਹਨਾ।
ਠੀਕ ਆ ਬਾਈ।
ਹੂੰ
ਤੇ ਹੋਰ ਬਾਈ ਕੋਈ ਬਾਈ ਦੀ ਗੱਲ ਹੈਗੀ ਤਾਂ ਹਰਜੀਤ ਦੀ ਰਹਿ ਗਈ ਤਾਂ ਦੱਸ ਦਿਓ, ਕੋਈ ਹੋਰ ਯਾਦ ਹੋਵੇ ਤਾਂ।
<laughs> ਹੋਰ ਬਸ ਬੰਦਾ ਚੰਗਾ ਸੀ, ਮੈਂ ਤਾਂ ਉਹੀ ਗੱਲਾਂ ਉਹੀ ਗੱਲਾਂ ਦੁਬਾਰੇ ਆਈ ਜਾਂਦੀਆਂ ਹਨਾ।
ਹਾਂ।
ਹੁਣ ਗੱਲਾਂ ਹੋਰ ਤਾਂ ਹੈ ਨਹੀਂ।
ਹੂੰ।
ਜਿਹੜਾ ਬੰਦਾ ਹੁਣ ਨਾਮ ਨਿੱਤ ਦੀ ਗੱਲ ਕਰੇ ਨਵੀਂ, ਉਹ ਤਾਂ ਆਪਾਂ ਗੱਲਾਂ ਹੁਣ ਨਵੀਆਂ ਦੱਸੀਏ ਤੈਨੂੰ ਹਨਾ।
ਹਾਂ ਹਾਂ
ਉਹ ਬੰਦੇ ਨੇ ਕਹਿੰਦਾ ਉੱਥੇ ਉਹਦੀ ਜੀਵਨੀ ਰੁਕ ਗਈ ਤੇ ਉਹ ਗੱਲਾਂ ਤਾਂ ਉਹੀ ਰਹਿਣਗੀਆਂ ਪੁਰਾਣੀਆਂ।
ਹਾਂ, ਜਿਹੜੀ ਤੁਹਾਨੂੰ ਮੈਮਰੀ ਯਾਦ ਆਉਣੀ।
ਉਹੀ ਮਿੰਨੀ ਮੈਮਰੀ ਆਪਣੇ ਯਾਰ, ਆਪਾਂ ਉਹੀ ਗੱਲਾਂ ਕਰਨੀਆਂ ਹਨਾ।
ਹਾਂ,
ਉਹੀ ਗੱਲਾਂ ਵੀ ਕਹਿੰਦੇ ਕਿ ਵੀ ਬੰਦੇ ਦੀਆਂ ਉਹ ਗੱਲਾਂ ਭੁੱਲਣੀਆਂ ਵੀ ਨਹੀਂ।
ਭੁੱਲਣੀਆਂ ਵੀ ਨਹੀਂ।
ਹਾਂ, ਉੱਥੇ ਬੈਠੇ ਨੇ ਬੈਠੇ ਬੈਠੇ ਗੱਲਾਂ ਕਈ ਵਾਰੀ ਬਥੇਰੀਆਂ ਕਰਦਾ ਸੀ, ਬੈਠਾ ਐ ਬੈਠ ਜਾਂਦੀ ਝੁੰਡ ਬਣਾ ਕੇ ਉੱਥੇ, ਤੇ ਉਹ ਫਿਰ ਗੇੜ ਖੁੜ ਕੇ ਹਟਦੇ ਸੀ।
ਠੀਕ ਹੈ ਬਾਈ। ਅੱਛਾ। ਹਾਂ
ਉਹ ਥੋੜੇ ਜਿਹਾ ਫਿਰ ਨਹਾਉਂਦੇ ਨਹੁੰਦੇ ਹੁੰਦੇ ਸੀ, ਚਲੋ ਫਿਰ ਨਹਾਉਣ ਜਾਣਾ, ਚਲੋ ਨਲਕਾ ਗੇੜੋ ਉੱਥੇ ਐਂ ਕਰੋ।
ਹਾਂ।
ਯਾਨੀ ਕਿ ਉਹ ਗੱਲਾਂ ਉਹਦੀਆਂ ਚੰਗੀਆਂ ਲੱਗਦੀਆਂ ਸੀ। ਧੋਕਾ ਮਾਰਨਾ ਵੀ ਚੰਗਾ ਲੱਗਦਾ ਸੀ, ਧੋਕਾ ਮਾਰਦਾ ਨਾ ਉਹ ਵੀ ਚੰਗਾ ਲੱਗਦਾ ਸੀ ਉਹਦਾ।
ਹੂੰ, ਸਹੀ ਗੱਲ ਆ ਜੀ।
ਹਾਂ, ਇਹੋ ਜਿਹੇ ਬੰਦੇ ਬਹੁਤ ਘੱਟ ਹੁੰਦੇ ਆ ਦੁਨੀਆ ਤੇ, ਤੇ ਮਗਰੋਂ ਇਹੋ ਜਿਹੇ ਬੰਦੇ ਦੀਆਂ ਯਾਦਾਂ ਹੀ ਰਹਿ ਜਾਂਦੀਆਂ।
ਤੇ ਹਾਂਜੀ ਹਾਂਜੀ ਹਾਂਜੀ। ਤੁਸੀਂ ਵੀ ਬਾਈ ਕਰਮਾਂ ਵਾਲੇ ਆ ਜਿਹੜਾ ਤੁਹਾਨੂੰ ਮੌਕਾ ਮਿਲਿਆ, ਸੰਗਤ ਕੀਤੀ ਤੁਸੀਂ ਬਾਈ ਦੀ।
ਮੈਂ ਇਸ ਨਾ ਹੱਥਾਂ ਨਾਲ ਮੈਂ ਉਹਦਾ ਧੂਈ ਵੀ ਸਾਰੀ ਉਹ ਕੀਤੀ ਐਵੇਂ ਕਹਿੰਦੇ ਆ ਮਾਦੇ ਨੇ, ਤੇ ਹੱਥਾਂ ਨਾਲ ਵੀ ਕਹਿੰਦਾ ਪ੍ਰੈਕਟਿਸ ਜੋ ਕਰਦੇ ਹੁੰਦੇ ਸੀ, ਡੰਡ ਲਾਉਂਦੇ ਸੀ ਉਹ, ਤੇ ਮੈਂ ਲੱਤਾਂ ਐਂ ਕਰਕੇ ਫੜੇ ਗਿੱਟ ਫੜਦਾ ਰਿਹਾ ਐਂ ਕਰਕੇ।
ਹਾਂ, ਲੱਤਾਂ ਫੜੀਆਂ। ਠੀਕ ਆ ਠੀਕ ਆ।
ਹਾਂ,
ਦੋ ਜਾਣੇ ਫੜਦੇ ਨੇ ਅੱਡੋ ਅੱਡ ਕੇ ਇੱਕ?
ਨਹੀਂ ਪਹਿਲਾਂ ਦੋ ਰੁਪਏ ਮੈਂ ਇਕੱਲਾ ਫੜਦਾ ਹੁੰਦਾ ਸੀ, ਇਹਨੂੰ ਮੈਂ ਉਹਦੇ ਵੀ ਲੱਤ ਪਹਿਲਾਂ ਪਜਾਮਾ ਫੜ ਲੈਂਦੀ ਐ ਫੜ ਕੇ ਵੀ ਐ ਵੀ ਸ਼ੋਅ ਹੋਣਾ ਛੁੱਟ ਜਾਣ ਦੋਵੇਂ ਲੱਤਾਂ, ਤੇ ਮੈਨੂੰ ਐ ਵੀ ਛੇਤੀ ਡੰਡ ਲਾ ਦੇ, ਤੇ ਮੈਂ ਕਿਹਾ ਫਿਰ ਵੀ ਥੋੜੇ ਚੱਲ ਵੀ ਛੱਡ ਦੇ।
ਅੱਛਾ। ਹਾਂ, ਵਜਨ ਬਹੁਤ ਸੀ ਨਾ, ਤੇ ਉਹ ਹਟਦਾ ਨਹੀਂ ਸੀ, ਹਟਦਾ ਨਹੀਂ ਸੀ ਤੇ ਸੌ ਇੱਕ ਸੈੱਟ ਚਲਾਉਂਦਾ ਸੀ।
ਹੈਂ, ਉਹ ਸੌ ਡੰਡ ਤਾਂ ਲਾਉਂਦਾ ਸੀ ਪੱਕਾ, ਸੌ ਇੱਕ ਸੱਟ ਚ ਲਾਉਂਦਾ ਸੀ, ਸੌ ਤਾਂ ਪੱਕਾ ਹੀ ਲਾਉਂਦਾ ਸੀ, ਸੌ ਤਾਂ।
ਤੁਸੀਂ ਉਹਦੇ ਛੋਟੇ ਸੀ, ਤੁਹਾਨੂੰ ਔਖਾ ਹੀ ਫੜਨਾ ਹਨਾ।
ਹਾਂ, ਨਹੀਂ ਫਿਰ ਵੀ ਮੈਂ ਚੰਗਾ ਸੀ, ਹੱਥ ਵੀ ਕਰਕੇ ਫੜ ਲੈਂਦੇ ਸੀ ਫਿਰ ਵੀ, ਤੇ ਪਰ ਉਹ ਫੜਨੀਆਂ ਬਹੁਤ ਔਖੀਆਂ ਸੀ ਬਾਈ, ਮਿਹਨਤ ਬਹੁਤ ਲਾਉਂਦਾ ਸੀ।
ਠੀਕ ਆ। ਮਿਹਨਤ ਬਹੁਤ ਸੀ ਜਾਣੀ ਬਾਈ ਦੀ। ਹੂੰ
ਬਾਕੀ ਬੈਂਚ ਪ੍ਰੈਸ ਲਾ ਆਉਂਦਾ ਸੀ ਉਦੋਂ ਕੁਆਂਟਲ ਦੇ ਉੱਤੇ, ਇੱਕ ਕੁਆਂਟਲ ਤੀਹ ਤੀਹ ਕਿਲੋ ਦੀ ਬੈਂਚ ਪ੍ਰੈਸ ਹੀ ਲਾਉਂਦਾ ਸੀ ਘਰੇ, ਕਿਤੇ ਕਿਤੇ ਲਾਉਂਦਾ ਬੈਂਚ ਵੇਟ ਵੂਟ ਲਾਉਂਦਾ ਸੀ ਘਰੇ ਉਹ।
ਹੂੰ ਹੂੰ।
ਹਾਂ,
ਤੇ ਠੀਕ ਆ ਬਾਈ, ਤੁਸੀਂ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਨਹੀਂ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਹਾਂ, ਤੇ ਤੁਸੀਂ ਕਬੱਡੀ ਦੀ ਹੁਣ ਸੇਵਾ ਕਰੀ ਜਾਂਦੇ ਆ, ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੁਸੀਂ ਹੋਰ ਵੀ ਟੂਰ ਕੱਢ ਕੇ ਆਓ ਬਾਹਰ।
ਹੂੰ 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 ਹੂੰ
ਤੇ ਠੀਕ ਆ ਬਾਈ ਜੀ, ਧੰਨਵਾਦ।
ਠੀਕ ਹੈ ਬਾਈ ਜੀ,
ਹੋਰ ਬਾਈ ਜੀ ਠੀਕ ਠਾਕ ਆ ਜੀ?
ਵਧੀਆ ਕਿਰਪਾ ਗੁਰੂ ਸਾਹਿਬ ਦੀ ਬਾਈ, ਚੜ੍ਹਦੀ ਕਲਾ।
ਠੀਕ ਠਾਕ ਚੱਲੀ ਜਾਂਦੀ ਮਿਹਨਤ ਜਵਾਕਾਂ ਦੀ, ਬੱਚੇ ਖੇਡੀ ਜਾਂਦੇ ਆ।
ਹਾਂਜੀ ਹਾਂਜੀ, ਵਧੀਆ ਵਧੀਆ ਵਧੀਆ, ਹਾਂ ਹਾਂ ਵਧੀਆ, ਹਾਂ ਬਾਈ ਵਧੀਆ ਖੇਡੀ
ਕਿਹੜੇ ਕਿਹੜੇ ਵੇਟ ਵਾਲੇ ਆਪਣੇ ਖੇਡਦੇ ਮੁੰਡੇ ਹੁਣ?
ਮੁੰਡੇ ਬਾਈ। ਆਪਾਂ ਟੂਰਨਾਮੈਂਟ ਰਖਾਇਆ ਇਹਨਾਂ ਦਾ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਸਾਰਿਆਂ ਨਾਲ ਹਨਾ, ਸਾਰਾ ਸਹਿਯੋਗ ਨਾਲ ਹੀ ਕੰਮ ਹੁੰਦਾ।
ਅੱਛਾ, ਠੀਕ ਆ। ਹੂੰ ਹੂੰ।
ਆਪਾਂ ਰਖਾਇਆ weight ਬਾਈ ਚੌਵੀ ਕਿਲੋ ਤੋਂ ਸ਼ੁਰੂ ਕੀਤਾ ਜਮਾ, ਚੌਵੀ ਕਿਲੋ, ਬੱਤੀ ਕਿਲੋ ਤੇ ਛਿਆਲੀ ਕਿਲੋ ਤੇ ਪਚਵੰਜਾ ਕਿਲੋ।
ਠੀਕ ਆ। ਹੂੰ ਹੂੰ। ਠੀਕ ਆ।
ਮੁੰਡੇ ਤਾਂ ਵੱਡੇ ਵੀ ਖੇਡਦੇ ਆ, ਸੱਤਰ ਪਝੱਤਰ ਵਾਲੇ ਵੀ ਹੈਗੇ ਆ ਤੇ ਓਪਨ ਵਾਲਾ ਲੱਖ ਵਰਗੇ ਵੀ ਖੇਡਦੇ ਹਨਾ।
ਹੂੰ ਹੂੰ
ਤੇ ਉਹ ਕਹਿੰਦੇ ਵੀ ਬੇਟਾ ਆਪਾਂ ਹੀ ਰੱਖੇ ਨਰੋਲ, ਚੱਲ ਵੀ ਮੇਰੇ ਨਾਲ ਪਹਿਲਾਂ ਸਹਾਇਤਾ ਕਰਨ, ਜ਼ਿੰਮੇਵਾਰੀਆਂ ਸਮਝਣਗੇ ਇੱਥੇ ਨਾ ਸਾਰੀਆਂ।
ਹੂੰ
ਗਰਾਊਂਡ ਟੂਰਨਾਮੈਂਟ ਕਰਾਉਣਾ ਕਿਹੜਾ ਸੌਖਾ ਪਿਆ, ਵੀ ਚੱਲ ਵੀ ਆਪਾਂ ਨਗਰ ਵਾਸੀਆਂ ਸਹਿਯੋਗ ਨਾਲ, ਪੰਚਾਇਤਾਂ ਦੇ ਸਹਿਯੋਗ ਦੇ ਨਾਲ ਆਪਾਂ ਕਰਾਤਾ ਟੂਰਨਾਮੈਂਟ ਗੁਰੂ ਸਾਹਿਬ ਦੀ ਕਿਰਪਾ ਨਾਲ ਹਨਾ।
ਹੂੰ ਹੂੰ ਹੂੰ।
ਚੱਲ ਵਧੀਆ ਮੁੰਡੇ ਨਰੋਲ, ਹੁਣ ਨਰੋਲ ਹੀ ਮੈਚ ਕਰਾਉਣੇ ਸਾਰੇ ਆਪਾਂ, ਸਾਰੇ ਜਿਹੜੇ ਨਰੋਲ ਖੇਡਦੇ ਆ ਵੀ ਨਰੋਲ ਮੈਂ ਪਲੇਅਰ ਨਵੇਂ ਉੱਠਣ ਹੋਰ।
ਠੀਕ ਆ ਜੀ। ਹੂੰ। ਫੇਰ ਹੀ ਟੀਮ ਬੰਦੇ ਉੱਠਣੇ ਗਾਂ ਹਨਾ।
ਹਾਂ, ਵੀ ਮੈਂ ਇੱਕ ਰੂਲ ਬਣਾਇਆ ਵੀ ਹਰ ਇੱਕ ਪਿੰਡ ਦੇ ਵਿੱਚ ਵੀ ਚਾਰ ਖਿਡਾਰੀ ਹੋਣੇ ਜ਼ਰੂਰੀ ਆ ਟੀਮ ਦੇ ਵਿੱਚ, ਨਰੋਲ ਦੇ ਵਿੱਚ।
ਹੂੰ ਹੂੰ। ਹਾਂਜੀ,
ਜੇ ਹੋਣਗੇ ਅਸੀਂ ਟੀਮ ਨੂੰ ਫਿਰ ਖੇਡਣ ਦੇਣਾ, ਵੀ ਦੋ ਪਲੇਅਰ ਹੁਣ ਦੋਨਾਂ ਨੂੰ ਨਹੀਂ ਖੇਡਣ ਦੇਣਾ, ਚਾਰ ਪਲੇਅਰ ਹੁਣ ਘੱਟੋ ਘੱਟ ਟੀਮ ਦੇ ਵਿੱਚ ਪਿੰਡ ਦੇ, ਉਹ ਉਹ ਖੇਡੂਗੀ, ਫੇਰ ਬੱਚੇ ਉੱਠਦੇ ਆ, ਨਹੀਂ ਫੇਰ ਹੀ ਉੱਠਣੀ ਆ।
ਠੀਕ ਹੈ ਜੀ। ਹਾਂ, ਸਹੀ ਗੱਲ ਆ ਜੀ। ਆ ਫੇਰ ਗਾਂਹ ਉੱਠਦੇ ਆ ਜਵਾਕ ਨਾ, ਪਨੀਰੀ ਫੇਰ ਹੀ ਉੱਠਣੀ ਆ।
ਪਰ ਬਾਕੀ ਇਹਨਾਂ ਦੇ ਆਪਾਂ ਮਿਹਨਤ ਵੀ ਕਰਦੇ ਆ, ਬਾਕੀ ਨਗਰ ਨਿਵਾਸੀ ਸਹਿਯੋਗ ਕਰਦੇ ਸਾਡਾ ਬਹੁਤ ਜ਼ਿਆਦਾ, ਐਵੇਂ ਕਹਿ ਦਈਏ ਸਾਰੇ ਪੂਰਾ ਵਧੀਆ ਸਹਿਯੋਗ ਕਰਦੇ।
ਹੂੰ ਹੂੰ ਹੂੰ। ਤੇ ਬਾਕੀ ਬਾਈ ਆਪਾਂ ਅੱਜ ਤੁਹਾਡੇ ਨਾਲ ਨਾ ਹਰਜੀਤ ਦੀਆਂ ਖੁੱਲ ਕੇ ਗੱਲਾਂ ਕਰਨੀਆਂ।
ਵੀ ਤੁਸੀਂ ਉਹਨਾਂ ਕੋਲੇ ਬਹੁਤ ਰਹੇ ਆ ਹਨਾ, ਵੀ ਜਾਣੀ ਤੁਸੀਂ ਛੋਟੇ ਸੀ ਉਹ ਦੱਸਿਆ ਤੁਸੀਂ।
ਹਾਂਜੀ ਬਾਈ। ਹਾਂਜੀ ਬਾਈ।
ਤੁਸੀਂ ਕਿਹੜੀ ਕਲਾਸ ਸੀਗੇ ਜਦੋਂ ਬਾਈ ਦੀ ਡੈਥ ਹੁੰਦੀ ਆ?
ਮੈਂ ਦਸਵੀਂ ਚ ਪੜ੍ਹਦਾ ਸੀ ਬਾਈ।
ਦਸਵੀਂ ਚ।
ਹਾਂਜੀ ਬਾਈ।
ਪੂਰੀ ਸੁਰਤ ਸੀ ਫਿਰ ਤਾਂ ਤੁਹਾਨੂੰ ਹਨਾ, ਸੋਲਾਂ ਸਤਾਰਾਂ ਸਾਲ ਦੀ ਉਮਰ ਸੀਗੀ ਤੁਹਾਡੀ।
ਮੈਂ ਗਿਆਰ੍ਹਵੀਂ ਚ ਹੋ ਗਿਆ ਸੀ, ਮਤਲਬ ਗਿਆਰ੍ਹਵੀਂ ਚ ਹੋਈ ਸੀ ਉਦੋਂ ਅਸੀਂ। ਹਾਂ, ਗਿਆਰ੍ਹਵੀਂ ਚ ਹੋਈ ਸੀ ਉਦੋਂ ਅਸੀਂ।
ਹੂੰ। ਤੇ ਕਿਵੇਂ ਤੁਹਾਡਾ ਬਾਈ ਨਾਲ ਕਿਵੇਂ ਮੋਹ ਪਿਆਰ ਬਣਿਆ ਬਾਈ?
ਹਾਂ ਬਾਈ ਸਾਨੂੰ ਪ੍ਰੈਕਟਿਸ ਕਰਾਉਂਦਾ ਹੁੰਦਾ ਸੀ ਬਾਈ।
ਬਾਈ ਹਰਜੀਤ ਹੈ।
ਹਾਂ, ਪਹਿਲਾਂ ਤਾਂ ਇੱਥੇ ਉਹਨੂੰ ਇਹਨੂੰ ਨਹੀਂ ਸੀ ਹੁੰਦੇ ਸੀ, ਸਾਡੇ ਅਸੀਂ ਕੋਲੇ ਜਾ ਵੜਦੇ ਸੀ, ਅਸੀਂ ਵੇਖੀ ਜਾਣਾ ਉਹਨੂੰ, ਜਾਂ ਪਿੰਜਣੀਆਂ ਵੇਖਣ ਲੱਗੇ ਨੇ ਜਾਂ ਪੱਟ ਵੇਖਣ ਲੱਗੇ ਨੇ ਉਹਦੇ, ਸਰੀਰ ਤਕੜਾ ਸੀ ਨਾ।
ਹਾਂ। ਹੂੰ ਹੂੰ।
ਤੇ ਬਾਕੀ ਇੱਥੇ ਜਦੋਂ ਅਸੀਂ ਉਹਨਾਂ ਨੂੰ ਨਵਾਉਂਦੇ ਹੁੰਦੇ ਸੀ, ਚੱਲ ਚਾਅ ਹੀ ਹੁੰਦਾ ਸੀ ਸਾਨੂੰ ਵੀ, ਨਲਕੇ ਦੇ ਨਹਾਉਂਦੇ ਰਹੇ ਅਸੀਂ।
ਹਾਂ। ਨਲਕੇ ਨਲਕਿਆਂ ਤੇ। ਹੂੰ
ਇੱਧਰ ਨਲਕਾ ਆਉਂਦਾ ਸੀ ਪਰ, ਤੇ ਉਹ ਅਸੀਂ ਇੱਧਰ ਹੀ ਭੱਜ ਕੇ ਜਾਣਾ ਵੀ ਹਰਜੀਤ ਨੂੰ ਮੈਂ ਨਵਾਉਂਗਾ, ਨਲਕਾ ਮੈਂ ਕੱਢੂ, ਉਹ ਕਹਿੰਦਾ ਮੈਂ ਕੱਢੂ, ਸਾਰੇ ਇੱਕੋ ਜਿਹੇ ਹੁੰਦੇ ਸੀ।
ਹੂੰ। ਨਲਕਾ ਗੇੜਨ ਦਾ ਚਾਅ ਹੁੰਦਾ ਸੀ ਤੁਹਾਨੂੰ।
ਹਾਂ, ਫਿਰ ਢੂਈ ਢਾਈ ਮਲਦੇ ਸੀ ਬਾਈ ਦੀ।
ਹਾਂ।
ਤੇ ਫਿਰ ਉਹ ਕਿਹੜਾ ਉਹ ਸਾਨੂੰ ਉਹ ਲਿਆਇਆ ਸਾਬਣ ਬਾਹਰੋਂ ਸਾਡੇ ਵਾਸਤੇ, ਤੇ ਸਾਬਣ ਅਸੀਂ ਉਹ ਇੱਕ ਘਸਾ ਘਸਾਈ ਉਹ ਕਰਦੇ, ਸਾਨੂੰ ਕੀ ਪਤਾ ਬਾਹਰੋਂ ਲਿਆ ਹੁੰਦਾ ਸੀ ਵੀ ਉਹ ਨਾ ਮੰਡੀ ਰੱਦੀ ਖਾਣਾ ਜਿਵੇਂ ਖਾਣ ਨੂੰ ਵੀ ਜੇ ਬਾਹਰੋਂ ਲਿਆ, ਉਹਦਾ ਚਾਅ ਬੜਾ ਹੁੰਦਾ ਸੀ ਬਾਹਰਲੀ ਚੀਜ਼ ਦਾ।
ਅੱਛਾ। ਹਾਂ ਹਾਂ ਹਾਂ, ਉਹ ਬਾਅਦ ਦਾ ਹਨਾ ਸਮਾਂ ਹੋ ਜਾਏ।
ਤੇ ਉਹਦਾ ਫਿਰ ਅਸੀਂ ਉਹ ਵਿਚਾਰੇ ਨਾਲ ਬਾਈ ਨਾਲ ਬਹੁਤ ਪ੍ਰੇਮ ਜ਼ਿਆਦਾ, ਬਹੁਤ ਹੀ ਜ਼ਿਆਦਾ ਪ੍ਰੇਮ ਸੀ।
ਹੂੰ ਹੂੰ।
ਪਰ ਤੇ ਉੱਥੇ ਖੇਡਦੇ ਵੱਡੇ ਸਕੂਲ 'ਚ, ਨਿੱਕੇ ਜੋ ਪ੍ਰਾਇਮਰੀ ਸਕੂਲ ਬਣਿਆ ਵਾ ਨਾ ਜਿੱਥੇ, ਉੱਥੇ ਹੀ ਗਰਾਊਂਡ ਹੁੰਦਾ ਸੀ ਪਹਿਲਾਂ।
ਠੀਕ ਆ ਠੀਕ ਆ
ਹਰਜੀਤ ਉੱਥੇ ਹੀ ਪਹਿਲਾਂ ਮਿਹਨਤ ਲਾਉਂਦਾ ਸੀ, ਉੱਥੇ ਹੀ ਖੇਡਦੇ, ਉੱਥੇ ਟੂਰਨਾਮੈਂਟ ਦੋ ਤਿੰਨ ਹੋਏ ਆ ਮੇਰੇ ਸਾਹਮਣੇ ਮੇਰੀ ਸੁਰਤ ਦੇ ਵਿੱਚ ਤਾਂ।
ਠੀਕ ਆ। ਹਾਂਜੀ।
ਟੈਕਸੀ ਲਿਮਟਿਡ ਕਰਮ ਸਿੰਘ ਦੇ ਨਾਂ ਤੇ ਹੁੰਦਾ ਸੀ ਉਹ ਟੂਰਨਾਮੈਂਟ ਸਾਡੇ, ਤੇ ਹਰਜੀਤ ਹੁੰਦਾ ਸੀ ਉੱਥੇ, ਵਧੀਆ ਮੈਚ ਲੱਗਦੇ ਸੀ ਪੂਰੇ ਵਧੀਆ ਸਿਰੇ ਦੇ।
ਹਾਂ ਹਾਂਜੀ। ਠੀਕ ਆ।
ਉਦੋਂ ਟੀਮਾਂ ਦਾ ਵੱਡਾ ਘਰ ਚੜੈਕ ਦੀ ਟੀਮ ਹੁੰਦੀ ਸੀ, ਤੇ ਅੰਗਰੇਜ਼ ਬਾਈ ਬਿੱਲੇ ਵਰਗੇ ਇਹ ਹੁੰਦੇ ਸੀ, ਤੇ ਰੋਡਿਆਂ ਦਾ ਸੀਰਾ ਹੁੰਦਾ ਸੀ, ਜਿਹੜੇ ਬਿੱਕਰ ਲੰਡੇ ਵਾਲਾ ਹੁੰਦਾ ਸੀ।
ਹੂੰ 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 ਹੂੰ
ਉਦੋਂ ਹੁੰਦਾ ਸੀ ਇੱਕ ਮੰਦਰ ਗਾਲਬ ਵਾਲਾ ਮੰਦਰ ਹੁੰਦਾ ਸੀ, ਗਾਲਬ ਗਾਲਬ ਦਾ ਇੱਕ ਗਾਲਬ ਦਾ।
ਹੂੰ ਹੂੰ ਹੂੰ। ਤਕੜੇ ਸੀ ਹਾਂ ਬੰਦੇ ਉਹ ਵੀ, ਹਾਂ ਟੀਮ ਚੰਗੀ ਸੀ।
ਉਹ ਟੀਮਾਂ ਉਹ ਟੀਮਾਂ ਵੱਡੀਆਂ ਵੱਡੀਆਂ ਹੁੰਦੀਆਂ ਸੀ ਉਦੋਂ, ਵਾਕਈ ਸਾਨਾਂ ਦਾ ਭੇੜ ਹੁੰਦੇ ਹੁੰਦੇ ਸੀ ਉਦੋਂ।
ਸਹੀ ਗੱਲ ਆ ਬਾਈ।
ਉਦੋਂ ਉਹਨਾਂ ਨੇ ਵਿਚਾਰਿਆਂ ਨੇ ਖੁਰਾਕਾਂ ਖਾਧੀਆਂ ਦੇਸੀ, ਘਿਓ ਪੀਤਾ ਵੀ ਹੁੰਦਾ ਸੀ ਉਹਨਾਂ ਦੇ, ਤੇ ਬਾਕੀ ਉਹਨਾਂ ਦੇ ਉਦੋਂ ਖੁਰਾਕਾਂ ਬਹੁਤ ਜ਼ਿਆਦਾ ਦੇਸੀ ਖੁਰਾਕਾਂ ਖਾਧੀਆਂ ਹੁੰਦੀਆਂ ਸੀ ਉਹਨਾਂ ਨੇ।
ਹੂੰ ਹੂੰ। ਹਾਂ, ਉਦੋਂ ਦੀ ਕਬੱਡੀ ਦਾ ਤੇ ਹੁਣ ਦਾ ਫਰਕ ਬੜਾ ਪੈ ਗਿਆ ਹਾਂ ਬਾਈ।
ਹੁਣ ਵਾਲੀ ਕਬੱਡੀ ਦਾ ਤੇ ਹੁਣ ਵਾਲੀ ਕਬੱਡੀ ਦਾ ਬਹੁਤ ਫਰਕ ਹੈ ਬਾਈ, ਜ਼ਮੀਨ ਆਸਮਾਨ ਦਾ ਫਰਕ।
ਹਾਂ ਬਾਈ, ਸਹੀ ਗੱਲ ਆ ਜੀ।
ਹੁਣ ਤਾਂ ਪਲੇਅਰ ਹੀ ਨਹੀਂ ਆਉਂਦੇ ਸਹੀ ਸੀ ਟਾਈਮ ਤੇ, ਹਨੇਰਾ ਕਰਦੇ ਆ ਟੀਮਾਂ, ਦਰਸ਼ਕਾਂ ਨੂੰ ਵੀ ਔਖਾ ਹੁੰਦਾ ਤੇ ਸਾਰਿਆਂ ਨੂੰ ਔਖਾ ਹੁੰਦਾ, ਸੈਟਅਪ ਕਮੇਟੀਆਂ ਨੂੰ ਵੀ ਔਖਾ ਹੋਣ ਲੱਗ ਗਿਆ ਵੀ ਉਹ ਕਮੇਟੀਆਂ ਵੀ ਚੰਗੀਆਂ ਸੀ ਤੇ ਪਲੇਅਰ ਵੀ ਚੰਗੇ ਸੀ।
ਹੂੰ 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 ਹੂੰ। ਤੇ ਬਾਈ ਹਰਜੀਤ ਦੇ ਮੈਚ ਤੁਸੀਂ ਫਿਰ ਇੱਥੇ ਦੇਖੇ ਪਿੰਡ ਤੋਂ ਪਹਿਲਾਂ ਤੁਸੀਂ?
ਹਾਂ, ਮੈਂ ਵੇਖੇ ਬਾਈ ਦੋ ਮੈਚ, ਹਾਂ ਇੱਥੇ ਮੈਚ ਵੇਖੇ ਖੇਡਦਾ ਮੈਂ,
ਅੱਛਾ, ਠੀਕ ਆ। ਤੇ ਪਿੰਡ ਵਾਰ ਬਾਈ ਕਿੰਨੀ ਖੇਡਿਆ ਹਰਜੀਤ? ਪਿੰਡ ਵਾਰ ਖੇਡਿਆ ਪਹਿਲਾਂ ਆਪਦੇ ਪਿੰਡ ਦੀ?
ਪਿੰਡ ਬਾਰ ਮੈਚ ਵੀ ਲਾਏ ਨੇ, ਪਰ ਹੁਣ ਪਿੰਡ ਪਿੰਡ ਬਾਰੇ ਮੈਚ ਲਾਏ ਬਾਈ ਹੁਣੇ ਬਹੁਤ।
ਪਿੰਡ ਦੇ ਨਾਲ ਪਲੇਅਰ ਸੀਗੇ?
ਪਿੰਡ ਦੇ ਸਾਡੇ ਹੁੰਦੇ ਸੀਗੇ। ਹਾਂ ਹਾਂ, ਪਿੰਡ ਦੇ ਸਾਡੇ ਨਾਲ ਖੇਡਦੇ, ਵਧੀਆ ਖੇਡਦੇ ਸੀ।
ਅੱਛਾ, ਵਧੀਆ ਸੀ ਮੁੰਡੇ ਨਾਲ।
ਹਾਂ, ਬਿੰਦਾ ਹੁੰਦਾ ਸੀ, ਇੱਕ ਕਾਕਾ ਬਾਈ ਹੁੰਦਾ ਸੀ, ਇੱਕ ਇੱਕ ਬਲਵਿੰਦਰ ਵਿਚਾਰਾ ਗੁਜ਼ਰ ਗਿਆ ਪਿੱਛੇ ਜੇ, ਉਹ ਹੁੰਦਾ ਇੱਕ ਕਾਕਾ ਹੋਰ ਵੱਜਦਾ ਉਧਰੋਂ ਮਿਸਤਰੀਆਂ ਦਾ, ਉਹ ਖੇਡਦਾ ਸੀ ਵਧੀਆ ਖੇਡਦਾ, ਜੱਫੇ ਪਾਉਂਦਾ ਸੀ।
ਹਾਂ। ਹੂੰ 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 ਹੂੰ
ਤੇ ਹੋਰ ਹੁੰਦਾ ਸੀ ਇੱਕ ਮੁੰਸ਼ੀ ਹੁੰਦਾ ਸੀ ਇੱਥੇ ਲੱਗਿਆ ਹੋਇਆ।
ਹੂੰ। ਠੀਕ ਆ।
ਇਹ ਬੰਦੇ ਪਲੇਅਰ ਹੁੰਦੇ ਸੀ, ਵਧੀਆ ਖੇਡਦੇ ਸੀ।
ਇਹ ਤੇ ਫਿਰ ਬਾਈ ਪਹਿਲਾਂ ਪਿੰਡ ਵਾਰ ਇੱਥੇ ਖੇਡਿਆ, ਫੇਰ ਉਧਰ ਜਲੰਧਰ ਵਾਲੀ।